ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਅੱਜ ਅਰਚਨਾ ਦੇ ਬੇਟੇ ਦੀ ਬਰਥਡੇ ਪਾਰਟੀ ਘਰ ਦੇ ਨੇੜੇ ਹੀ ਇੱਕ ਹੋਟਲ ਵਿੱਚ ਰੱਖੀ ਗਈ ਸੀ, ਤਾਂ ਉਸਨੇ ਪਾਰਟੀ ਵਿੱਚ ਆਪਣੇ ਦਿਓਰ ਅਤੇ ਦਰਾਣੀ ਆਕਾਸ਼ ਅਤੇ ਸੋਨਾਲੀ ਨੂੰ ਵੀ ਬੁਲਾਇਆ ਸੀ। ਹੋਰ ਵੀ ਕਾਫੀ ਮਹਿਮਾਨ ਆ ਰਹੇ ਸਨ। ਬਬਲੂ ਦੇ ਸਾਰੇ ਦੋਸਤ ਆਪਣੇ ਮੰਮੀ ਪਾਪਾ ਨਾਲ ਉਸ ਪਾਰਟੀ ਵਿੱਚ ਆਏ ਹੋਏ ਸਨ। ਸਾਰੇ ਚੰਗੇ ਅਤੇ ਅਮੀਰ ਘਰਾਂ ਦੇ ਹੀ ਲੱਗ ਰਹੇ ਸਨ ਅਤੇ ਵਿਚਾਰੀ ਸੁਮਿਤਰਾ ਪਾਰਟੀ ਦੀ ਪੂਰੀ ਦੇਖ ਰੇਖ ਅਤੇ ਕੰਮ ਕਾਜ ਪਾਟੇ ਹੋਏ ਕੱਪੜਿਆਂ ਵਿੱਚ ਹੀ ਲੱਗੀ ਹੋਈ ਸੀ। ਸਾਰਾ ਖਾਣਾ ਵੀ ਉਸਨੇ ਆਪਣੇ ਹੱਥਾਂ ਨਾਲ ਹੀ ਬਣਾਇਆ ਸੀ। ਸੁਮਿਤਰਾ ਜੀ ਦੇ ਸਹਿਯੋਗੀ ਨੂੰ ਐਮਰਜੈਂਸੀ ਘਰ ਦੇ ਕਿਸੇ ਕੰਮ ਲਈ ਜਾਣਾ ਪਿਆ, ਤਾਂ ਉਸਦੇ ਹਿੱਸੇ ਦਾ ਕੰਮ ਵੀ ਸੁਮਿਤਰਾ ਜੀ ਹੀ ਵੇਖ ਰਹੀ ਸੀ, ਜਿਸ ਕਰਕੇ ਕੰਮ ਕਾਫੀ ਵੱਧ ਗਿਆ ਸੀ। ਹੁਣ ਸੁਮਿਤਰਾ ਜੀ ਬਰਤਨਾਂ ਦਾ ਢੇਰ ਸਾਫ਼ ਕਰ ਰਹੀ ਸੀ, ਤਾਂ ਉਦੋਂ ਹੀ ਉਸਦੀ ਛੋਟੀ ਬਹੂ ਸੋਨਾਲੀ ਆਪਣੇ ਪਤੀ ਅਤੇ ਸਹੇਲੀਆਂ ਦੇ ਨਾਲ ਉੱਥੇ ਪਹੁੰਚੀ, ਤਾਂ ਸੁਮਿਤਰਾ ਜੀ ਨੂੰ ਏਦਾਂ ਫਟੇ ਕੱਪੜਿਆਂ ਵਿੱਚ ਜੂਠੇ ਬਰਤਨ ਸਾਫ਼ ਕਰਦੀ ਨੂੰ ਦੇਖ ਕੇ ਸੋਨਾਲੀ ਹੱਸਣ ਲੱਗੀ ਅਤੇ ਮਜ਼ਾਕ ਉਡਾਉਂਦੀ ਹੋਈ ਆਪਣੀਆਂ ਸਹੇਲੀਆਂ ਨੂੰ ਕਹਿਣ ਲੱਗੀ, "ਕਿਆ ਬਾਤ ਹੈ ਮੰਮੀ ਜੀ, ਮੇਰੇ ਘਰੋਂ ਤਾਂ ਬੜਾ ਆਕੜ ਨਾਲ ਆਈ ਸੀ ਤੇ ਇੱਥੇ ਇੱਕ ਮੇਡ ਬਣੀ ਹੋਈ ਹੈ। ਚਲੋ ਚੰਗੀ ਗੱਲ ਹੀ ਹੈ ਤੇ ਚੰਗਾ ਹੀ ਹੋ ਰਿਹਾ ਹੈ ਤੁਹਾਡੇ ਨਾਲ, ਤੁਹਾਡੀ ਔਕਾਤ ਹੀ ਇਹੀ ਹੈ।" ਇੰਨਾ ਕਹਿੰਦਿਆਂ ਹੀ ਉਹ ਜ਼ੋਰ ਦੀ ਹੱਸਣ ਲੱਗੀ ਤਾਂ ਸੁਮਿਤਰਾ ਜੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਸੋਨਾਲੀ ਦੀ ਇੱਕ ਸਹੇਲੀ ਨੇ ਪੁੱਛਿਆ ਕਿ ਇਹ ਬੁੱਢੀ ਕੌਣ ਹੈ ਜੋ ਤੂੰ ਇਸ ਨੂੰ ਐਦਾਂ ਕਹਿ ਰਹੀ ਹੈ? ਤਾਂ ਸੋਨਾਲੀ ਨੇ ਹੱਸਦੇ ਹੋਏ ਕਿਹਾ, ਇਹ ਗਵਾਰ ਅਨਪੜ੍ਹ ਬੁੱਢੀ ਇਸ ਹੋਟਲ ਦੀ ਨੌਕਰਾਣੀ ਹੈ, ਹੋਰ ਕੁਝ ਨਹੀਂ। ਦੇਖ ਤਾਂ ਸਹੀ ਕਿਵੇਂ ਮੈਲੇ ਅਤੇ ਪਾਟੇ ਕੱਪੜਿਆਂ ਵਿੱਚ ਬੈਠੀ ਬਰਤਨ ਧੋ ਰਹੀ ਹੈ। ਹੁਣ ਇਹਦਾ ਉਹ ਬੁੱਢਾ ਤਾਂ ਰਿਹਾ ਨਹੀਂ ਜੋ ਇਸ ਨੂੰ ਕਿਸੇ ਮਹਾਰਾਣੀ ਦੀ ਤਰ੍ਹਾਂ ਰੱਖੇ। ਹੁਣ ਤਾਂ ਆਪਣੀ ਔਕਾਤ ਯਾਦ ਆ ਗਈ ਹੋਣੀ ਇਸ ਨੂੰ। ਬਲਕਿ ਇਸ ਦੀ ਔਕਾਤ ਤਾਂ ਬਸ ਇੰਨੀ ਹੀ ਸੀ ਕਿ ਲੋਕਾਂ ਦੇ ਜੂਠੇ ਬਰਤਨ ਧੋਵੇ ਅਤੇ ਉਹਨਾਂ ਦਾ ਬਚਿਆ ਹੋਇਆ ਜੂਠਾ ਖਾਣਾ ਖਾਵੇ। ਇੰਨਾ ਕਹਿ ਕੇ ਉਹ ਬੇਸ਼ਰਮਾਂ ਦੀ ਤਰ੍ਹਾਂ ਹੱਸਣ ਲੱਗੀ ਤੇ ਆਪਣਾ ਇੰਨਾ ਜ਼ਿਆਦਾ ਅਪਮਾਨ ਹੁੰਦਾ ਦੇਖ ਸੁਮਿਤਰਾ ਜੀ ਦੀਆਂ ਅੱਖਾਂ ਵਿੱਚੋਂ ਬਾਰਿਸ਼ ਦੀ ਤਰ੍ਹਾਂ ਹੰਝੂ ਵਹਿਣ ਲੱਗੇ। ਤਾਂ ਇੰਨੇ ਨੂੰ ਸੁਮਿਤਰਾ ਜੀ ਦਾ ਵੱਡਾ ਬੇਟਾ ਰਾਜੀਵ ਅਤੇ ਨੂੰਹ ਅਰਚਨਾ ਸੁਮਿਤਰਾ ਦੇ ਕੋਲ ਚੜ੍ਹੇ ਚੜ੍ਹਾਏ ਆਏ ਅਤੇ ਗੁੱਸੇ ਵਿੱਚ ਬੋਲੇ, ਮਾਂ ਤੇਰੇ ਤੋਂ ਹਲੇ ਤੱਕ ਇਹ ਕੰਮ ਹੀ ਨਹੀਂ ਹੋਇਆ, ਇਹ ਕੰਮ ਕੌਣ ਕਰੇਗਾ? ਰੋਟੀਆਂ ਤਾਂ ਤੂੰ ਪੇਟ ਭਰ ਕੇ ਖਾਂਦੀ ਐਂ ਅਤੇ ਕੰਮ ਦੇ ਟਾਈਮ 'ਤੇ ਤੇਰੇ ਹੱਥਾਂ ਵਿੱਚ ਮਹਿੰਦੀ ਹੀ ਲੱਗ ਜਾਂਦੀ ਹੈ। ਇਸ ਸਰੀਰ ਦਾ ਕੀ ਕਰੇਂਗੀ? ਇਸ ਤੋਂ ਦੱਬ ਕੇ ਕੰਮ ਲਿਆ ਕਰ, ਵਿਹਲੀ ਬੈਠੀ ਖਾਂਦੀ ਐਂ। ਚੱਲ ਜਾ ਇੱਥੋਂ ਹੁਣ ਅਤੇ ਬਬਲੂ ਨੂੰ ਤਿਆਰ ਕਰਕੇ ਲੈ ਕੇ ਆ। ਤੈਨੂੰ ਪਤਾ ਹੈ ਨਾ ਕਿ ਬਬਲੂ ਨੂੰ ਸਰਪ੍ਰਾਈਜ਼ ਦੇਣਾ, ਹੁਣ ਉਸ ਨੂੰ ਤਿਆਰ ਕਰਨ ਤੇਰੀ ਮਰੀ ਹੋਈ ਮਾਂ ਨੇ ਥੋੜ੍ਹੀ ਆਉਣਾ। ਅਰਚਨਾ ਘਮੰਡੀ ਲਹਿਜੇ ਵਿੱਚ ਬੋਲੀ ਤਾਂ ਸੁਮਿਤਰਾ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਹਾਂ ਜਾਂਦੀ ਆਂ, ਅਤੇ ਉੱਥੋਂ ਘਰ ਲਈ ਆ ਗਈ। ਤੇ ਇਹ ਸਭ ਕੁਝ ਦੇਖ ਕੇ ਛੋਟੀ ਨੂੰਹ ਸੋਨਾਲੀ ਅੰਦਰ ਹੀ ਅੰਦਰ ਖੁਸ਼ ਹੋ ਰਹੀ ਸੀ ਅਤੇ ਅਰਚਨਾ ਦੇ ਕੋਲ ਜਾ ਕੇ ਕਿਹਾ, ਚੰਗਾ ਹੀ ਕੀਤਾ ਭਾਬੀ ਤੁਸੀਂ ਇਸ ਬੁੱਢੀ ਨਾਲ, ਇਸ ਨਾਲ ਤਾਂ ਇੱਦਾਂ ਹੀ ਹੋਣਾ ਚਾਹੀਦਾ ਹੈ। ਤੈਨੂੰ ਪਤਾ ਹੈ ਭਾਬੀ, ਮੇਰੇ ਘਰ ਵਿੱਚ ਤਾਂ ਇਹ ਬਹੁਤ ਆਕੜ ਵਿਖਾਉਂਦੀ ਸੀ, ਤੁਸੀਂ ਤਾਂ ਇਸ ਦੀ ਸਾਰੀ ਆਕੜ ਕੱਢ ਦਿੱਤੀ, ਇਹ ਤਾਂ ਸੱਚੀ ਮੁੱਚੀ ਇਸ ਲਾਇਕ ਹੀ ਹੈ। ਅਰਚਨਾ ਨੇ ਉਸਦੀ ਗੱਲ ਨੂੰ ਨਜ਼ਰਅੰਦਾਜ਼ ਕੀਤਾ ਅਤੇ ਉੱਥੋਂ ਚਲੀ ਗਈ ਅਤੇ ਪਾਰਟੀ ਦਾ ਇੰਤਜ਼ਾਮ ਦੇਖਣ ਲੱਗੀ। ਸਾਰੀ ਤਿਆਰੀ ਬਹੁਤ ਚੰਗੀ ਤਰ੍ਹਾਂ ਹੋ ਚੁੱਕੀ ਸੀ। ਸਾਰੇ ਪਾਸੇ ਸਜਾਵਟ ਬਹੁਤ ਹੀ ਸੁੰਦਰ ਹੋਈ ਸੀ। ਲਗਭਗ ਸਾਰੇ ਮਹਿਮਾਨ ਵੀ ਆ ਚੁੱਕੇ ਸਨ, ਪਰ ਹੁਣ ਇੰਤਜ਼ਾਰ ਸੀ ਤਾਂ ਸਿਰਫ ਉਸ ਖਾਸ ਇਨਸਾਨ ਦਾ ਜਿਸ ਦੇ ਲਈ ਇਹ ਸ਼ਾਨਦਾਰ ਪਾਰਟੀ ਰੱਖੀ ਗਈ ਸੀ, ਤਾਂ ਦੇਖਿਆ ਕਿ ਦਰਵਾਜ਼ੇ 'ਤੇ ਬਹੁਤ ਹੀ ਚਮਚਮਾਉਂਦੀ ਗੱਡੀ ਆ ਕੇ ਰੁਕੀ ਅਤੇ ਜਿਵੇਂ ਹੀ ਉਸ ਕਾਰ ਵਿੱਚੋਂ ਇੱਕ ਔਰਤ ਉਤਰੀ ਤਾਂ ਦੋ ਕੁੜੀਆਂ ਉਸ ਦਾ ਸਵਾਗਤ ਕਰਨ ਲਈ ਅੱਗੇ ਵੱਧ ਕੇ ਉਸ ਉੱਪਰ ਫੁੱਲਾਂ ਦੀ ਬਾਰਿਸ਼ ਕਰਨ ਲੱਗੀਆਂ। ਉਸ ਔਰਤ ਨੂੰ ਦੇਖ ਕੇ ਆਕਾਸ਼ ਅਤੇ ਸੋਨਾਲੀ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ ਅਤੇ ਉਸਦੇ ਮੂੰਹ ਵਿੱਚੋਂ ਨਿਕਲਿਆ, "ਮੰਮੀ ਜੀ, ਤੁਸੀਂ?" ਸੁਮਿਤਰਾ ਜੀ ਨੂੰ ਇਸ ਤਰ੍ਹਾਂ ਸਾਹਮਣੇ ਦੇਖ ਕੇ ਉਸਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਉਹਨਾਂ ਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਸੀ ਹੋ ਰਿਹਾ। ਫਿਰ ਉੱਥੇ ਅਰਚਨਾ ਆਈ ਅਤੇ ਉਸਨੇ ਸੋਨਾਲੀ ਦਾ ਮੂੰਹ ਬੰਦ ਕਰਦੇ ਹੋਏ ਕਿਹਾ, "ਏਦਾਂ ਕੀ ਦੇਖ ਰਹੀ ਹੈਂ, ਮੂੰਹ ਬੰਦ ਕਰ ਲੈ, ਨਹੀਂ ਤਾਂ ਮੱਖੀ ਮੂੰਹ ਵਿੱਚ ਚਲੀ ਜਾਵੇਗੀ।" ਸੋਨਾਲੀ ਚੌਂਕਦੇ ਹੋਏ ਬੋਲੀ, "ਪਰ ਭਾਬੀ, ਇਹ ਕਿਵੇਂ ਹੋ ਸਕਦਾ, ਕਿਉਂਕਿ ਹੁਣੇ-ਹੁਣੇ ਤਾਂ ਮੰਮੀ ਜੀ ਇੱਥੋਂ ਹੀ।" ਅਰਚਨਾ ਉਸਦੀ ਗੱਲ ਨੂੰ ਵਿੱਚੋਂ ਹੀ ਕੱਟਦੇ ਹੋਏ ਬੋਲੀ, "ਤੈਨੂੰ ਕੀ ਲੱਗਿਆ ਸੋਨਾਲੀ ਕਿ ਇਹ ਪਾਰਟੀ ਮੇਰੇ ਬੇਟੇ ਦੇ ਜਨਮਦਿਨ ਦੀ ਹੈ? ਨਹੀਂ, ਇਹ ਤਾਂ ਮੰਮੀ ਜੀ ਦੇ ਸਕਸੈਸ ਦੀ ਪਾਰਟੀ ਹੈ ਅਤੇ ਹੋਰ ਸੁਣੋ, ਹੁਣੇ-ਹੁਣੇ ਮੰਮੀ ਜੀ ਜਿਸ ਕਾਰ ਵਿੱਚ ਆਏ ਹਨ ਉਸਦੀ ਕੀਮਤ 20 ਲੱਖ ਤੋਂ ਉੱਪਰ ਹੈ ਅਤੇ ਇਹ ਕਾਰ ਮੰਮੀ ਜੀ ਨੇ ਆਪਣੇ ਖੁਦ ਦੇ ਪੈਸਿਆਂ ਦੀ ਖਰੀਦੀ ਹੈ, ਇੱਕ ਪੈਸਾ ਵੀ ਕਿਸੇ ਹੋਰ ਦਾ ਨਹੀਂ ਹੈ ਅਤੇ ਉਹ ਜੋ ਸਾਹਮਣੇ ਮੇਜ਼ 'ਤੇ ਰੱਖਿਆ ਹੋਇਆ ਇੱਕ ਡੱਬਾ ਦਿਸ ਰਿਹਾ ਹੈ, ਜਦੋਂ ਉਹ ਖੁੱਲ੍ਹੂਗਾ ਨਾ ਤਾਂ ਤੇਰੀਆਂ ਅੱਖਾਂ ਹੋਰ ਵੀ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਜਾਣਗੀਆਂ ਅਤੇ ਜੋ ਪਾਰਟੀ ਵਿੱਚ ਲੋਕ ਆਏ ਹਨ ਉਹਨਾਂ ਵਿੱਚੋਂ ਜ਼ਿਆਦਾਤਰ ਮੰਮੀ ਜੀ ਦੇ ਟੀਮ ਮੈਂਬਰ ਹਨ। ਆਕਾਸ਼ ਅਤੇ ਸੋਨਾਲੀ ਨੂੰ ਬਹੁਤ ਹੀ ਜ਼ਿਆਦਾ ਹੈਰਾਨੀ ਹੋ ਰਹੀ ਸੀ। ਸੱਚ ਅੱਖਾਂ ਦੇ ਸਾਹਮਣੇ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਇਹ ਸੱਚ ਹੈ ਜਾਂ ਫਿਰ ਕੋਈ ਧੋਖਾ। ਸੁਮਿਤਰਾ ਜੀ ਸਾਰੇ ਮਹਿਮਾਨਾਂ ਨੂੰ ਮਿਲ ਕੇ ਉਹਨਾਂ ਦਾ ਸਵਾਗਤ ਕਰ ਰਹੀ ਸੀ, ਪਰ ਸੋਨਾਲੀ ਦਾ ਸਿਰ ਤਾਂ ਇਹ ਸੋਚ-ਸੋਚ ਕੇ ਚਕਰਾ ਰਿਹਾ ਸੀ ਕਿ ਇਹ ਸਭ ਹੋ ਕੀ ਰਿਹਾ ਹੈ, ਆਖਿਰਕਾਰ ਇਹ ਹੋਇਆ ਤਾਂ ਹੋਇਆ ਕਿਵੇਂ? ਸੋਚਦੀ-ਸੋਚਦੀ ਸੋਨਾਲੀ ਉਹਨਾਂ ਯਾਦਾਂ ਵਿੱਚ ਚਲੀ ਗਈ ਜਦੋਂ ਸੁਮਿਤਰਾ ਜੀ ਉਸਦੇ ਘਰ ਆਈ ਸੀ ਤਾਂ ਉਸਨੇ ਆਕਾਸ਼ ਨੂੰ ਕਿਹਾ ਸੀ ਕਿ ਤੈਨੂੰ ਕਿਸਨੇ ਕਿਹਾ ਸੀ ਆਪਣੀ ਮਾਂ ਨੂੰ ਇੱਥੇ ਲੈ ਕੇ ਆਉਣ ਲਈ? ਤੁਸੀਂ ਤਾਂ ਪੂਰਾ ਦਿਨ ਦਫ਼ਤਰ ਵਿੱਚ ਰਹਿੰਦੇ ਹੋ ਅਤੇ ਇੱਥੇ ਮੇਰੇ ਸਿਰ 'ਤੇ ਇਸ ਨੂੰ ਛੱਡ ਜਾਂਦੇ ਹੋ ਅਤੇ ਇਹ ਤਾਂ ਮੈਨੂੰ ਇੱਕ ਪਲ ਵੀ ਚੈਨ ਨਾਲ ਬੈਠਣ ਨਹੀਂ ਦਿੰਦੀ। ਜਿਵੇਂ ਹੀ ਮੈਨੂੰ ਬੈਠੀ ਹੋਈ ਨੂੰ ਦੇਖਦੀ ਹੈ ਤਾਂ ਚਾਹ ਬਣਾਉਣ ਵਾਸਤੇ ਕਹਿ ਦਿੰਦੀ ਹੈ। ਚਾਹ ਹਜੇ ਖ਼ਤਮ ਨਹੀਂ ਹੋਈ ਹੁੰਦੀ ਤੇ ਖਾਣਾ ਮੰਗਣ ਲੱਗ ਪੈਂਦੀ ਹੈ। ਇਹ ਤਾਂ ਇਸ ਉਮਰ ਵਿੱਚ ਵੀ ਸਾਰਾ ਦਿਨ ਖਾਂਦੀ ਹੀ ਰਹਿੰਦੀ ਹੈ। ਮੈਂ ਤੈਨੂੰ ਕਹਿ ਰਹੀ ਹਾਂ ਕਿ ਜਿੰਨੀ ਜਲਦੀ ਹੋ ਸਕੇ ਇਹਨਾਂ ਨੂੰ ਆਪਣੇ ਵੱਡੇ ਭਰਾ ਦੇ ਘਰ ਛੱਡ ਆ, ਨਹੀਂ ਤਾਂ ਮੈਂ ਆਪਣੀ ਮਾਂ ਦੇ ਘਰ ਚਲੀ ਜਾਵਾਂਗੀ। ਸੋਨਾਲੀ ਹਰ ਰੋਜ਼ ਆਪਣੇ ਪਤੀ ਨੂੰ ਇਹੀ ਕਹਿੰਦੀ, ਪਰ ਅੱਗੋਂ ਆਕਾਸ਼ ਨੇ ਕਿਹਾ ਕਿ ਮਾਂ ਜ਼ਿਆਦਾ ਸਮਾਂ ਤਾਂ ਵੱਡੇ ਭਰਾ ਕੋਲ ਹੀ ਰਹਿੰਦੀ ਹੈ, ਕੁਝ ਸਾਨੂੰ ਵੀ ਤਾਂ ਕਰਨਾ ਚਾਹੀਦਾ ਹੈ। ਲੋਕਾਂ ਬਾਰੇ ਸੋਚ, ਉਹ ਕੀ ਕਹਿਣਗੇ? ਕਿਤੇ ਇੱਕ ਦਿਨ ਇਹ ਨਾ ਹੋਵੇ ਕਿ ਵੱਡਾ ਭਾਈ ਇਹ ਕਹੇ, ਮਾਂ ਦੀ ਜ਼ਿੰਮੇਵਾਰੀ ਸਿਰਫ਼ ਉਸਦੀ ਨਹੀਂ। ਅਤੇ ਇੱਕ ਗੱਲ ਹੋਰ ਦੱਸਾਂ ਕਿ ਜਦੋਂ ਮਾਂ ਭਾਬੀ ਕੋਲ ਰਹਿੰਦੀ ਹੈ ਤਾਂ ਉਸਨੇ ਤਾਂ ਕਦੇ ਸ਼ਿਕਾਇਤ ਨਹੀਂ ਕੀਤੀ, ਬਲਕਿ ਉਹ ਤਾਂ ਆਉਣਾ ਵੀ ਨਹੀਂ ਚਾਹੁੰਦੀ ਸੀ। ਮੈਂ ਤਾਂ ਉਹਨਾਂ ਨੂੰ ਜ਼ਬਰਦਸਤੀ ਲੈ ਕੇ ਆਇਆ ਤਾਂ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਸਾਰੀ ਜ਼ਿੰਮੇਵਾਰੀ ਵੱਡਾ ਭਾਈ ਹੀ ਉਠਾ ਰਿਹਾ ਹੈ। ਤੂੰ ਚਾਹੇ ਕੁਝ ਵੀ ਕਹਿ, ਪਰ ਮੈਂ ਤੇਰੀ ਮਾਂ ਨਾਲ ਇੱਕ ਛੱਤ ਹੇਠਾਂ ਨਹੀਂ ਰਹਿ ਸਕਦੀ। ਸਾਰਾ ਦਿਨ ਮੈਨੂੰ ਪਰੇਸ਼ਾਨ ਕਰ ਛੱਡਦੀ ਹੈ। ਫਿਰ ਆਕਾਸ਼ ਨੇ ਕਿਹਾ, ਜੇਕਰ ਉਹ ਏਦਾਂ ਵਿਹਲੀ ਬੈਠੇਗੀ ਤਾਂ ਤੈਨੂੰ ਕੁਝ ਨਾ ਕੁਝ ਕਹੇਗੀ ਹੀ। ਮਾਂ ਦੇ ਨਾਲ ਕਿਵੇਂ ਰਹਿਣਾ ਹੈ, ਇਹ ਸਭ ਤੂੰ ਆਪੇ ਦੇਖ, ਮੈਨੂੰ ਹੋਰ ਵੀ ਬਹੁਤ ਕੰਮ ਹੁੰਦੇ ਹਨ।
ਜੇਕਰ ਇੱਥੇ ਹੀ ਤੇਰੀਆਂ ਗੱਲਾਂ ਵਿੱਚ ਲੱਗਿਆ ਰਹਾਂਗਾ ਤਾਂ ਘਰ ਕਿਵੇਂ ਚੱਲੂਗਾ?" ਇੰਨਾ ਕਹਿ ਕੇ ਆਕਾਸ਼ ਆਪਣੇ ਆਫਿਸ ਚਲਾ ਗਿਆ। ਫਿਰ ਸੋਨਾਲੀ ਨੇ ਆਪਣੀ ਮਾਂ ਨੂੰ ਫੋਨ ਕੀਤਾ ਅਤੇ ਆਪਣੀ ਸਾਰੀ ਪਰੇਸ਼ਾਨੀ ਦੱਸੀ ਤਾਂ ਉਸਦੀ ਮਾਂ ਨੇ ਕਿਹਾ ਕਿ ਬੇਟੀ, ਸੱਚ ਤਾਂ ਇਹ ਹੈ ਜੋ ਤੈਨੂੰ ਤੇਰੇ ਪਤੀ ਨੇ ਉਪਾਅ ਦੱਸਿਆ ਹੈ, ਤੂੰ ਉਸ ਉੱਪਰ ਅਮਲ ਕਿਉਂ ਨਹੀਂ ਕਰਦੀ? ਸੋਨਾਲੀ ਹੈਰਾਨ ਕੇ ਬੋਲੀ, "ਉਪਾਅ? ਕਿਹੜਾ ਉਪਾਅ? ਮੈਨੂੰ ਵੀ ਤਾਂ ਦੱਸ, ਉਹ ਬੁੱਢੀ ਤਾਂ ਨਾਲ ਹੀ ਰਹੇਗੀ ਨਾ?" ਫਿਰ ਉਸਦੀ ਮਾਂ ਨੇ ਹੱਸਦੇ ਹੋਏ ਕਿਹਾ ਕਿ ਆਕਾਸ਼ ਕਹਿ ਰਿਹਾ ਸੀ ਕਿ ਉਸਦੀ ਮਾਂ ਵਿਹਲੀ ਬੈਠੀ ਰਹਿੰਦੀ ਹੈ, ਇਸ ਲਈ ਤੈਨੂੰ ਪਰੇਸ਼ਾਨ ਕਰਦੀ ਹੈ, ਤਾਂ ਤੂੰ ਆਪਣੀ ਸੱਸ ਨੂੰ ਹਮੇਸ਼ਾ ਕਿਸੇ ਨਾ ਕਿਸੇ ਕੰਮ ਵਿੱਚ ਉਲਝਾਈ ਰੱਖ ਅਤੇ ਉਸਨੂੰ ਕਹਿ ਕਿ ਜੇਕਰ ਤੂੰ ਇਹ ਕੰਮ ਕਰੇਂਗੀ ਤਾਂ ਹੀ ਤੈਨੂੰ ਖਾਣਾ ਪੀਣਾ ਮਿਲੂਗਾ। ਸਮਝ ਰਹੀ ਹੈ ਨਾ ਕਿ ਮੈਂ ਕੀ ਕਹਿ ਰਹੀ ਹਾਂ? ਜਦੋਂ ਤੱਕ ਉਹ ਤੇਰੇ ਨਾਲ ਇਸ ਘਰ ਵਿੱਚ ਰਹਿ ਰਹੀ ਹੈ, ਤੂੰ ਉਸ ਤੋਂ ਕੰਮ ਕਰਾਉਂਦੀ ਰਹਿ। ਇਹ ਤਾਂ ਵਧੀਆ ਗੱਲ ਹੈ ਕਿ ਤੈਨੂੰ ਫਰੀ ਦੀ ਨੌਕਰਾਣੀ ਮਿਲੀ ਹੈ ਅਤੇ ਆਪਣੇ ਕੰਮ ਵਾਲੀ ਤੋਂ ਆਪਣੀ ਸੇਵਾ ਕਰਵਾ। ਮੇਰੀ ਗੱਲ ਸਮਝ ਆ ਗਈ ਕਿ ਨਹੀਂ?" ਸੋਨਾਲੀ ਹੱਸਣ ਲੱਗੀ ਅਤੇ ਬੋਲੀ, "ਹਾਂ ਮਾਂ, ਮੈਂ ਕਿੰਨੀ ਮੂਰਖ ਹਾਂ ਜੋ ਆਪਣੇ ਪਤੀ ਦੀਆਂ ਗੱਲਾਂ ਨੂੰ ਨਹੀਂ ਸਮਝੀ, ਪਰ ਤੁਸੀਂ ਕਿੰਨੀ ਜਲਦੀ ਸਮਝ ਗਏ। ਹੁਣ ਮੈਂ ਅੱਜ ਤੋਂ ਹੀ ਆਪਣੀ ਸੱਸ ਦੀ ਟ੍ਰੇਨਿੰਗ ਸ਼ੁਰੂ ਕਰਦੀ ਹਾਂ। ਇਹ ਦਿਨ ਰਾਤ ਬੈਠ ਕੇ ਮੈਥੋਂ ਕੰਮ ਕਰਾਉਂਦੀ ਸੀ ਨਾ, ਹੁਣ ਮੈਂ ਦੱਸਦੀ ਹਾਂ ਇਸ ਬੁੱਢੀ ਨੂੰ ਕਿ ਕੰਮ ਕਿਸਨੂੰ ਕਹਿੰਦੇ ਹਨ। ਇੰਨਾ ਕੰਮ ਕਰਵਾਵਾਂਗੀ ਅਤੇ ਰੋਅਬ ਚਲਾਵਾਂਗੀ ਕਿ ਹੋਸ਼ ਟਿਕਾਣੇ ਆ ਜਾਣਗੇ। ਥੋੜ੍ਹੀ ਦੇਰ ਬਾਅਦ ਸੋਨਾਲੀ ਦੀ ਸੱਸ ਨੇ ਆਵਾਜ਼ ਲਗਾਈ ਅਤੇ ਸੋਨਾਲੀ ਨੂੰ ਕਿਹਾ, "ਬਹੂ, ਓ ਬਹੂ, ਜੇਕਰ ਚਾਹ ਬਣ ਗਈ ਹੈ ਤਾਂ ਲਿਆ ਦੇ।" ਸੋਨਾਲੀ ਗੁੱਸੇ ਵਿੱਚ ਜਾ ਕੇ ਬੋਲੀ, "ਮਾਂ ਜੀ, ਮੈਂ ਚਾਹ ਕਿਵੇਂ ਬਣਾਵਾਂ? ਮੇਰੇ ਤਾਂ ਸਾਰੇ ਬਰਤਨ ਸਾਫ਼ ਕਰਨ ਵਾਲੇ ਪਏ ਹਨ, ਇੰਨਾ ਜ਼ਿਆਦਾ ਕੰਮ ਹੈ। ਮਾਂ ਜੀ, ਤੁਸੀਂ ਇੱਦਾਂ ਕਿਉਂ ਨਹੀਂ ਕਰਦੇ ਕਿ ਮੇਰੀ ਥੋੜ੍ਹੀ ਮਦਦ ਕਰ ਦਿਓ ਤਾਂ ਮੈਂ ਵੀ ਤੁਹਾਨੂੰ ਗਰਮਾ ਗਰਮ ਚਾਹ ਬਣਾ ਦੇਵਾਂਗੀ।" ਤਾਂ ਸੁਮਿਤਰਾ ਜੀ ਨੇ ਕਿਹਾ ਕਿ ਬਹੂ, ਮੈਂ ਤੇਰੀ ਕੀ ਮਦਦ ਕਰ ਸਕਦੀ ਹਾਂ? ਸੋਨਾਲੀ ਨੇ ਕਿਹਾ, "ਤੁਸੀਂ ਮੇਰੀ ਮਦਦ ਕਰ ਸਕਦੇ ਹੋ। ਤੁਸੀਂ ਫਟਾਫਟ ਸਾਰੇ ਬਰਤਨ ਸਾਫ਼ ਕਰ ਦਿਓ ਅਤੇ ਮੈਂ ਬਾਕੀ ਦੇ ਕੰਮ ਨਿਪਟਾ ਲੈਂਦੀ ਹਾਂ, ਕਿਉਂਕਿ ਅੱਜ ਕੰਮ ਵਾਲੀ ਨੇ ਵੀ ਲੇਟ ਹੀ ਆਉਣਾ ਹੈ, ਤਾਂ ਆਪਾਂ ਨੂੰ ਮਿਲ ਜੁਲ ਕੇ ਹੀ ਕੰਮ ਕਰਨਾ ਪੈਣਾ ਹੈ। ਇਸ ਤਰ੍ਹਾਂ ਕੰਮ ਜਲਦੀ ਹੋ ਜਾਵੇਗਾ ਅਤੇ ਫਿਰ ਆਪਾਂ ਦੋਨੋਂ ਬੈਠ ਕੇ ਚਾਹ ਪੀ ਲਵਾਂਗੀਆਂ।" ਸੁਮਿਤਰਾ ਜੀ ਦਾ ਮਨ ਤਾਂ ਨਹੀਂ ਸੀ, ਕਿਉਂਕਿ ਬਿਨਾਂ ਚਾਹ ਤੋਂ ਉਹ ਆਪਣੇ ਮੰਜੇ ਤੋਂ ਉੱਠਣਾ ਨਹੀਂ ਚਾਹੁੰਦੀ ਸੀ, ਪਰ ਅੱਜ ਉਸਨੂੰ ਉੱਠਣਾ ਪਿਆ। ਸੁਮਿਤਰਾ ਜੀ ਜਿਵੇਂ ਹੀ ਬਰਤਨ ਧੋ ਕੇ ਹਟੀ ਤਾਂ ਸੋਨਾਲੀ ਨੇ ਕਿਹਾ ਕਿ ਮੰਮੀ ਜੀ, ਮੈਂ ਚਾਹ ਬਣਾਉਂਦੀ ਹਾਂ, ਤੁਸੀਂ ਮਸ਼ੀਨ ਵਿੱਚੋਂ ਕੱਪੜੇ ਕੱਢ ਕੇ ਸੁਕਾ ਦੇਵੋ। ਇੱਦਾਂ ਹੀ ਸੋਨਾਲੀ ਨੇ ਬੜੀ ਚਲਾਕੀ ਦੇ ਨਾਲ ਆਪਣੀ ਸੱਸ ਸੁਮਿਤਰਾ ਤੋਂ ਇੱਕ ਇੱਕ ਕਰਕੇ ਸਾਰੇ ਕੰਮ ਕਰਵਾ ਲਏ। ਦੇਖਦੇ ਦੇਖਦੇ 11 ਵੱਜ ਗਏ। ਹੁਣ ਸੁਮਿਤਰਾ ਜੀ ਨੂੰ ਬਹੁਤ ਹੀ ਜ਼ੋਰਦਾਰ ਭੁੱਖ ਲੱਗੀ ਸੀ। ਇਸ ਤਰ੍ਹਾਂ ਸੋਨਾਲੀ ਨਾ ਤਾਂ ਚਾਹ ਬਣਾਉਂਦੀ ਸੀ ਤੇ ਨਾ ਹੀ ਖਾਣਾ ਟਾਈਮ 'ਤੇ ਦਿੰਦੀ ਸੀ। ਵਿਚਾਰੀ ਸੁਮਿਤਰਾ ਜੋ ਵੀ ਉਸਨੂੰ ਮਿਲਦਾ, ਉਹ ਚੁੱਪਚਾਪ ਖਾ ਲੈਂਦੀ, ਪਰ ਹੁਣ ਤਾਂ ਸੋਨਾਲੀ ਨੇ ਜਮਾਂ ਹੀ ਹੱਦ ਕਰ ਦਿੱਤੀ ਸੀ। ਥੋੜ੍ਹੇ ਦਿਨਾਂ ਬਾਅਦ ਬਹੁਤ ਜ਼ਿਆਦਾ ਠੰਡ ਪੈਣੀ ਸ਼ੁਰੂ ਹੋ ਗਈ ਸੀ। ਸੁਮਿਤਰਾ ਨੇ ਸੋਨਾਲੀ ਨੂੰ ਕਿਹਾ, "ਬਹੂ, ਮੇਰੇ ਲਈ ਥੋੜ੍ਹੀ ਮਸਾਲੇ ਵਾਲੀ ਚਾਹ ਬਣਾ ਦੇ।" ਵੱਡੀ ਬਹੂ ਅਰਚਨਾ ਚਾਹ ਵਿੱਚ ਦਾਲਚੀਨੀ, ਕਾਲੀ ਮਿਰਚ, ਤੁਲਸੀ, ਅਦਰਕ ਅਤੇ ਇਲਾਇਚੀ ਪਾ, ਇਹ ਸਭ ਪਾ ਕੇ ਬਹੁਤ ਵਧੀਆ ਚਾਹ ਬਣਾਉਂਦੀ ਹੈ ਅਤੇ ਇਸ ਨਾਲ ਮੈਨੂੰ ਬਹੁਤ ਰਾਹਤ ਮਿਲਦੀ ਹੈ, ਕਿਉਂਕਿ ਬਹੁਤ ਜ਼ਿਆਦਾ ਠੰਡ ਹੈ ਨਾ। ਦੇਖ, ਇਸ ਬੁੱਢੀ ਦੇ ਤਾਂ ਨਖਰੇ ਹੀ ਖਤਮ ਨਹੀਂ ਹੁੰਦੇ। ਮੈਂ ਤਾਂ ਆਪਣੇ ਲਈ ਬੜੀ ਮੁਸ਼ਕਲ ਨਾਲ ਚਾਹ ਬਣਾਉਂਦੀ ਹਾਂ ਅਤੇ ਤੈਨੂੰ ਮਹਾਰਾਣੀ ਨੂੰ ਚਾਹੀਦੀ ਹੈ ਮਸਾਲੇ ਵਾਲੀ ਚਾਹ, ਜਿਹੜੀ ਹੈ ਉਹ ਪੀਣੀ ਹੈ ਤਾਂ ਪੀ, ਨਹੀਂ ਤਾਂ ਰਹਿਣ ਦੇ। ਵਿਚਾਰੀ ਸੁਮਿਤਰਾ ਜੀ ਨੇ ਚੁੱਪਚਾਪ ਫਿੱਕੀ ਜਿਹੀ ਚਾਹ ਪੀਤੀ ਅਤੇ ਮਣ ਮਸੋਸ ਕੇ ਰਹਿ ਗਈ। ਇੱਕ ਦਿਨ ਸੁਮਿਤਰਾ ਜੀ ਨੇ ਸੋਨਾਲੀ ਨੂੰ ਕਿਹਾ ਕਿ ਬਹੂ, ਮੇਰੇ ਕੱਪੜੇ ਬਹੁਤ ਗੰਦੇ ਹੋ ਗਏ ਹਨ, ਮੇਰੇ ਕੱਪੜੇ ਵੀ ਮਸ਼ੀਨ ਵਿੱਚ ਪਾ ਕੇ ਧੋ ਦੇ। ਤਾਂ ਸੋਨਾਲੀ ਨੇ ਕਿਹਾ, ਸ਼ੀ ਸ਼ੀ ਮੰਮੀ ਜੀ, ਜੇਕਰ ਮੈਂ ਤੇਰੇ ਕੱਪੜੇ ਮਸ਼ੀਨ ਵਿੱਚ ਪਾ ਦੇਵਾਂਗੀ ਤਾਂ ਮਸ਼ੀਨ ਵੀ ਗੰਦੀ ਹੋ ਜਾਵੇਗੀ। ਵੈਸੇ ਵੀ ਠੰਡ ਦਾ ਮੌਸਮ ਹੈ, ਕੱਪੜੇ ਜਲਦੀ ਖਰਾਬ ਨਹੀਂ ਹੁੰਦੇ। ਤੁਸੀਂ ਇੱਦਾਂ ਕਿਉਂ ਨਹੀਂ ਕਰਦੇ ਕਿ ਇੱਕ ਸੂਟ ਨੂੰ 2 ਦਿਨ ਪਾਇਆ ਕਰੋ। ਸੁਮਿਤਰਾ ਜੀ ਨੇ ਕੰਮ ਵਾਲੀ ਨੂੰ ਕਿਹਾ ਕਿ ਜੇਕਰ ਮੈਂ ਅਲੱਗ ਤੋਂ ਕੱਪੜੇ ਧੋਵਾਂਗੀ ਤਾਂ ਸਰਫ ਅਤੇ ਬਿਜਲੀ ਜ਼ਿਆਦਾ ਖਰਚ ਹੋਵੇਗੀ। ਫਿਰ ਉਸਨੇ ਸੋਨਾਲੀ ਨੂੰ ਜਾ ਕੇ ਸ਼ਿਕਾਇਤ ਕੀਤੀ ਅਤੇ ਕਿਹਾ, ਦੇਖੋ ਭਾਬੀ, ਮੈਂ ਇਹ ਸਭ ਨਹੀਂ ਸੁਣਨਾ, ਤੁਸੀਂ ਮੈਨੂੰ ਜੋ ਕਹਿੰਦੇ ਹੋ ਮੈਂ ਉਹੀ ਕਰਦੀ ਹਾਂ। ਹੁਣ ਤੁਸੀਂ ਇਹ ਗੱਲ ਤੈਅ ਕਰ ਲਓ ਕਿ ਮੇਰੇ ਤੋਂ ਘਰ ਵਾਲੇ ਕੰਮ ਕਰਵਾਉਣੇ ਹੈ ਜਾਂ ਫਿਰ ਆਪਣਾ ਖੁਦ ਦਾ ਕੰਮ ਕਰਾਉਣਾ ਹੈ। ਜੇਕਰ ਤੁਸੀਂ ਦੋਨੋਂ ਕੰਮ ਮੇਰੇ ਤੋਂ ਕਰਾਉਣੇ ਹਨ ਤਾਂ ਮੈਂ ਪੈਸੇ ਦੁੱਗਣੇ ਲਵਾਂਗੀ। ਜੇ ਤੁਹਾਨੂੰ ਮਨਜ਼ੂਰ ਹੈ ਤਾਂ ਠੀਕ ਹੈ, ਨਹੀਂ ਤਾਂ ਮੈਨੂੰ ਹੋਰ ਵੀ ਬਥੇਰੇ ਘਰ ਨੇ ਕੰਮ ਲਈ, ਮੈਂ ਤਾਂ ਪੈਸੇ ਲੈਣੇ ਹਨ, ਮੈਂ ਕਿਸੇ ਦੀਆਂ ਦੋ ਗੱਲਾਂ ਨਹੀਂ ਸੁਣਾਂਗੀ। ਇੰਨਾ ਕਹਿ ਕੇ ਨੌਕਰਾਣੀ ਚਲੀ ਗਈ। ਫਿਰ ਸੋਨਾਲੀ ਨੇ ਆਪਣੀ ਸੱਸ ਸੁਮਿਤਰਾ ਜੀ ਨੂੰ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ ਦਰਵਾਜ਼ਾ ਖੜਕਾਏ ਬਿਨਾਂ ਮੇਰੇ ਕਮਰੇ ਵਿੱਚ ਅੰਦਰ ਆਉਣ ਦੀ ਅਤੇ ਤੂੰ ਉਸ ਨੂੰ ਇਹ ਸਭ ਕਿਉਂ ਕਿਹਾ? ਜੇਕਰ ਉਹ ਕੰਮ ਛੱਡ ਦੇਵੇਗੀ ਤਾਂ ਘਰ ਦੇ ਕੰਮ ਕਰਨ ਲਈ ਕੀ ਤੇਰੀ ਲਾਡਲੀ ਨੂੰਹ ਆਵੇਗੀ? ਇੱਥੇ ਰਹਿ ਕੇ ਫਰੀ ਦੀਆਂ ਰੋਟੀਆਂ ਖਾਣ ਨਾਲੋਂ ਚੰਗਾ ਹੈ ਕਿ ਥੋੜ੍ਹਾ ਬਹੁਤਾ ਤੁਸੀਂ ਵੀ ਹੱਥ ਪੈਰ ਹਿਲਾ ਲਿਆ ਕਰੋ। ਮੈਂ ਨਹੀਂ ਤੈਨੂੰ ਵਿਹਲੀ ਨੂੰ ਰੋਟੀਆਂ ਦੇ ਸਕਦੀ, ਜਠਾਣੀ ਜੀ ਨੇ ਤਾਂ ਤੈਨੂੰ ਜਮਾਂ ਹੀ ਵਿਗਾੜ ਕੇ ਰੱਖ ਦਿੱਤਾ ਹੈ। ਪਰ ਇਹ ਸਭ ਮੇਰੇ ਘਰ ਵਿੱਚ ਨਹੀਂ ਚੱਲੇਗਾ ਤੇ ਹਾਂ, ਜ਼ਿਆਦਾ ਬੋਲਣ ਦੀ ਬਜਾਏ ਜਾਓ ਅਤੇ ਮੇਰੇ ਲਈ ਚਾਹ ਬਣਾ ਕੇ ਲਿਆਓ। ਸੁਮਿਤਰਾ ਜੀ ਨੇ ਕਿਹਾ, ਬਹੂ, ਤੂੰ ਇਹ ਮੇਰੇ ਨਾਲ ਕਿਸ ਤਰ੍ਹਾਂ ਗੱਲ ਕਰ ਰਹੀ ਐਂ? ਮੈਂ ਇਹੋ ਜਿਹਾ ਕੀ ਕਰ ਦਿੱਤਾ? ਮੈਂ ਤਾਂ ਬਸ ਇੰਨਾ ਕਹਿਣ ਆਈ ਸੀ ਕਿ ਮੈਨੂੰ ਭੁੱਖ ਲੱਗੀ ਹੈ, ਕੁਝ ਖਾਣ ਲਈ ਦੇ ਦੇ। ਤਾਂ ਸੋਨਾਲੀ ਨੇ ਕਿਹਾ, ਹੇ ਭਗਵਾਨ, ਇਸ ਦਾ ਢਿੱਡ ਹੈ ਜਾਂ ਖੂਹ, ਬਸ ਸਾਰਾ ਦਿਨ ਖਾਂਦੀ ਹੀ ਰਹਿੰਦੀ ਹੈ। ਇੱਦਾਂ ਤਾਂ ਮੇਰਾ ਪਤੀ ਆਕਾਸ਼ ਕਮਾਉਂਦਾ ਹੀ ਮਰ ਜਾਵੇਗਾ। ਕੰਨ ਖੋਲ੍ਹ ਕੇ ਸੁਣ ਲਓ ਮਾਂ ਜੀ, ਜੋ ਵੀ ਫਰਿੱਜ ਵਿੱਚ ਰੱਖਿਆ ਹੈ ਖਾ ਲਓ। ਫਰਿੱਜ ਵਿੱਚ ਬਰੈੱਡ ਰੱਖਿਆ ਹੋਵੇਗਾ, ਉਹ ਲਿਆ ਕੇ ਖਾ ਲੈ, ਪਰ ਉਸ ਤੋਂ ਪਹਿਲਾਂ ਮੇਰੀ ਚਾਹ ਬਣਾ ਦੇ, ਤੇਰੀਆਂ ਗੱਲਾਂ ਸੁਣਨ ਨਾਲ ਮੇਰਾ ਸਿਰ ਦੁਖਣ ਲੱਗ ਗਿਆ। ਸੁਮਿਤਰਾ ਜੀ ਚੁੱਪਚਾਪ ਚਾਹ ਬਣਾਉਣ ਲਈ ਚਲੀ ਗਈ। ਫਿਰ ਚਾਹ ਬਣਾ ਕੇ ਪਹਿਲਾਂ ਬਹੂ ਨੂੰ ਦਿੱਤੀ ਅਤੇ ਫਿਰ ਰਸੋਈ ਵਿੱਚ ਜਾ ਕੇ ਬਰੈੱਡ ਖਾ ਕੇ ਚਾਹ ਪੀ ਕੇ ਆਪਣੀ ਭੁੱਖ ਨੂੰ ਸ਼ਾਂਤ ਕਰਨ ਲੱਗੀ। ਫਿਰ ਸੋਨਾਲੀ ਦੀ ਮਾਂ ਦਾ ਫੋਨ ਆਇਆ ਤਾਂ ਸੋਨਾਲੀ ਕਹਿਣ ਲੱਗੀ, ਮਾਂ, ਮੇਰੀ ਸੱਸ ਤਾਂ ਬਹੁਤ ਭੁੱਖੜ ਹੈ, ਪੂਰਾ ਦਿਨ ਬਸ ਖਾਂਦੀ ਹੀ ਰਹਿੰਦੀ ਹੈ। ਤਾਂ ਉਸਦੀ ਮਾਂ ਨੇ ਕਿਹਾ, ਬੇਟਾ, ਇਹ ਪਿੰਡਾਂ ਦੀਆਂ ਔਰਤਾਂ ਇੱਦਾਂ ਹੀ ਹੁੰਦੀਆਂ ਨੇ, ਦੋ ਰੋਟੀਆਂ ਨਾਲ ਉਹਨਾਂ ਦਾ ਢਿੱਡ ਕਿੱਥੇ ਭਰਦਾ ਹੈ, ਇਹਨਾਂ ਨੂੰ ਤਾਂ ਜਿੰਨਾ ਮਰਜ਼ੀ ਖਾਣ ਲਈ ਦੇਈ ਚੱਲੋ, ਫਿਰ ਵੀ ਢਿੱਡ ਨਹੀਂ ਭਰਦਾ। ਤੇਰੇ ਰੱਖੇ ਹੋਏ ਬਰੈੱਡ ਕਿਸੇ ਕੰਮ ਨਹੀਂ ਆਉਣਗੇ। ਦੋਹਾਂ ਮਾਂ ਬੇਟੀ ਦੀਆਂ ਗੱਲਾਂ ਸੁਣ ਕੇ ਸੁਮਿਤਰਾ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਉਸਦਾ ਬੇਟਾ ਵੀ ਆਪਣੀ ਮਾਂ ਵੱਲ ਕੋਈ ਧਿਆਨ ਨਹੀਂ ਸੀ ਦਿੰਦਾ। ਆਉਂਦੇ ਜਾਂਦੇ ਨੂੰ ਸਾਹਮਣੇ ਮਾਂ ਦਿਸ ਵੀ ਜਾਵੇ ਤਾਂ ਵੀ ਹਾਲ ਚਾਲ ਨਹੀਂ ਸੀ ਪੁੱਛਦਾ। ਇੱਕ ਸ਼ਾਮ ਸੁਮਿਤਰਾ ਜੀ ਨੇ ਆਪਣੇ ਬੇਟੇ ਨੂੰ ਕਿਹਾ, ਬੇਟਾ ਆਕਾਸ਼, ਮੈਨੂੰ ਆਪਣੇ ਵੱਡੇ ਭਰਾ ਦੇ ਘਰ ਛੱਡ ਆਵੀਂ, ਮੈਨੂੰ ਉਸਦੀ ਬਹੁਤ ਯਾਦ ਆਉਂਦੀ ਹੈ ਅਤੇ ਕਈ ਦਿਨ ਹੋ ਗਏ ਮਿਲਿਆਂ ਨੂੰ, ਨਾਲੇ ਹੁਣ ਮੈਂ ਉੱਥੇ ਜਾ ਕੇ ਹੀ ਰਹਿ ਲਵਾਂਗੀ। ਤਾਂ ਉਸਦੇ ਬੇਟੇ ਨੇ ਕਿਹਾ, ਮਾਂ ਤੂੰ ਤਾਂ ਕਿਤੇ ਵੀ ਟਿਕ ਕੇ ਨਹੀਂ ਰਹਿੰਦੀ, ਭਲਾ ਇੱਥੇ ਤੈਨੂੰ ਕਿਸ ਚੀਜ਼ ਦੀ ਕਮੀ ਹੈ, ਚੰਗਾ ਖਾਣ ਪੀਣ ਅਤੇ ਪਹਿਨਣ ਲਈ ਮਿਲਦਾ ਹੈ, ਤਾਂ ਫਿਰ ਤੂੰ ਉੱਧਰ ਭਰਾ ਕੋਲ ਕਿਉਂ ਜਾਣਾ ਚਾਹੁੰਦੀ ਹੈ? ਕੀ ਤੂੰ ਲੋਕਾਂ ਨੂੰ ਇਹੀ ਦਿਖਾਉਣਾ ਚਾਹੁੰਦੀ ਹੈ ਕਿ ਅਸੀਂ ਤੇਰਾ ਧਿਆਨ ਨਹੀਂ ਰੱਖਦੇ, ਤੈਨੂੰ ਖਾਣ ਪੀਣ ਲਈ ਨਹੀਂ ਦਿੰਦੇ? ਇੰਨੇ ਨੂੰ ਸੋਨਾਲੀ ਆਈ ਤੇ ਬੋਲੀ, ਦੇਖੋ ਜੀ, ਦੇਖ ਰਹੇ ਹੋ, ਮਾਂ ਤਾਂ ਦਿਨ ਰਾਤ ਖਾਂਦੀ ਰਹਿੰਦੀ ਹੈ, ਫਿਰ ਵੀ ਇਸਦੀ ਭੁੱਖ ਨਹੀਂ ਮਿਟਦੀ। ਤਾਂ ਸੁਮਿਤਰਾ ਜੀ ਅੱਖਾਂ ਵਿੱਚ ਹੰਝੂ ਲੈ ਕੇ ਬੋਲੀ, ਬਹੂ ਤੇਰੀ ਮਾਂ ਦੀ ਤਰ੍ਹਾਂ ਹੀ ਮੈਨੂੰ ਵੀ ਭੁੱਖ ਤੇ ਪਿਆਸ ਲੱਗਦੀ ਹੈ। ਹਾਂ ਉਹ ਗੱਲ ਅਲੱਗ ਹੈ ਕਿ ਤੇਰੀ ਮਾਂ ਘਰ ਦਾ ਇੱਕ ਵੀ ਕੰਮ ਨਹੀਂ ਕਰਦੀ, ਜਿਵੇਂ ਕੁਝ ਦਿਨ ਪਹਿਲਾਂ ਮੈਂ ਵੀ ਨਹੀਂ ਕਰਦੀ ਸੀ। ਹੁਣ ਤਾਂ ਮੈਂ ਦਿਨ ਰਾਤ ਘਰ ਦੇ ਕੰਮ ਵਿੱਚ ਲੱਗੀ ਰਹਿੰਦੀ ਹਾਂ। ਬਹੂ ਮੇਰੀ ਉਮਰ ਤਾਂ ਦੇਖ ਕਿ ਮੇਰੀ ਉਮਰ ਇਹ ਸਾਰੇ ਕੰਮ ਕਰਨ ਦੀ ਹੈ, ਇਸ ਲਈ ਮੈਨੂੰ ਭੁੱਖ ਤਾਂ ਲੱਗੂਗੀ ਹੀ। ਤੂੰ ਮੈਨੂੰ ਕੰਮ ਕਰਵਾ ਕੇ ਥਕਾ ਦਿੰਦੀ ਹੈ ਤੇ ਮੈਨੂੰ ਥੱਕੀ ਹੋਈ ਨੂੰ ਵੀ ਇਹ ਬੇਹਾ ਖਾਣਾ ਮਿਲਦਾ ਹੈ। ਤਾਂ ਸੋਨਾਲੀ ਨੇ ਕਿਹਾ, ਦੇਖਿਆ ਆਕਾਸ਼, ਇਹ ਤਾਂ ਤੇਰੇ ਸਾਹਮਣੇ ਹੀ ਮੇਰੀ ਸ਼ਿਕਾਇਤ ਕਰ ਰਹੀ ਹੈ ਅਤੇ ਉੱਤੋਂ ਮੇਰੀ ਮਾਂ ਨੂੰ ਵੀ ਬਦਨਾਮ ਕਰ ਰਹੀ ਹੈ, ਜਦੋਂ ਕਿ ਮੈਂ ਅਜਿਹਾ ਕੁਝ ਨਹੀਂ ਕੀਤਾ। ਇਹ ਜ਼ਰੂਰ ਜਠਾਣੀ ਜੀ ਨੇ ਹੀ ਇਸਨੂੰ ਆਪਣੇ ਘਰੇ ਇਹ ਸਭ ਸਿਖਾ ਕੇ ਭੇਜਿਆ ਹੈ। ਉਦੋਂ ਹੀ ਸੋਨਾਲੀ ਦੀ ਜਠਾਣੀ ਅਰਚਨਾ ਦਾ ਫੋਨ ਆ ਜਾਂਦਾ ਹੈ। ਸੋਨਾਲੀ, ਕਿਵੇਂ ਹੈ ਤੂੰ ਅਤੇ ਮੰਮੀ ਜੀ ਕਿਵੇਂ ਹਨ? ਤੂੰ ਤਾਂ ਉਸਦੀ ਖੂਬ ਸੇਵਾ ਕਰ ਰਹੀ ਹੋਣੀ ਆ, ਮੰਮੀ ਜੀ ਨੂੰ ਵੀ ਮੇਰੀ ਯਾਦ ਬਿਲਕੁਲ ਨਹੀਂ ਆਈ ਹੋਣੀ, ਹੈ ਨਾ? ਸੋਨਾਲੀ, ਕੀ ਦੀਦੀ, ਮੈਂ ਤਾਂ ਇਸ ਤੋਂ ਤੰਗ ਆ ਗਈ ਹਾਂ ਮੰਮੀ ਜੀ ਦੀ ਚਾਹ ਅਤੇ ਖਾਣ ਪੀਣ ਦੀਆਂ ਆਦਤਾਂ ਤੋਂ, ਜਦੋਂ ਵੇਖੋ ਖਾਣ ਲਈ ਹੀ ਮੰਗਦੀ ਰਹਿੰਦੀ ਹੈ। ਕਦੀ ਕਦੀ ਤਾਂ ਰਾਤ ਨੂੰ 11 ਵਜੇ ਵੀ ਮੰਮੀ ਜੀ ਨੂੰ ਚਾਹ ਪੀਣ ਦੀ ਇੱਛਾ ਜਾਗ ਉੱਠਦੀ ਹੈ ਅਤੇ ਉੱਤੋਂ ਚਾਹ ਵਿੱਚ ਵੀ ਕਈ ਚੀਜ਼ਾਂ ਪਾ ਕੇ ਬਣਾਉਣੀ ਪੈਂਦੀ ਹੈ, ਹੋਰ ਕੋਈ ਵੀ ਉਸ ਤਰ੍ਹਾਂ ਦੀ ਚਾਹ ਘਰ ਵਿੱਚ ਨਹੀਂ ਪੀਂਦਾ। ਅਰਚਨਾ ਨੇ ਕਿਹਾ, ਤਾਂ ਕੀ ਹੋਇਆ, ਇੱਕ ਕੱਪ ਚਾਹ ਹੀ ਤਾਂ ਮੰਗਦੀ ਹੈ ਅਤੇ ਮੰਮੀ ਜੀ ਵੈਸੇ ਵੀ ਕਦੀ ਕਦੀ ਹੀ ਤਾਂ ਤੁਹਾਡੇ ਕੋਲ ਆਉਂਦੇ ਹਨ, ਜਿੰਨੀ ਸੇਵਾ ਕਰਨੀ ਹੈ ਕਰ ਲੈ, ਇਹ ਮੌਕਾ ਦੁਬਾਰਾ ਨਹੀਂ ਮਿਲੂਗਾ। ਹੋਰਾਂ ਦੀਆਂ ਸੱਸਾਂ ਨੂੰ ਦੇਖਿਆ ਕਰ, ਉਹ ਤਾਂ ਬਹੁਤ ਤੰਗ ਕਰਦੀਆਂ ਨੇ, ਆਪਣੀ ਸੱਸ ਤਾਂ ਉਹਨਾਂ ਨਾਲੋਂ ਲੱਖਾਂ ਗੁਣਾ ਚੰਗੀ ਹੈ। ਸੋਨਾਲੀ ਨੇ ਮੂੰਹ ਬਣਾਉਂਦੇ ਹੋਏ ਕਿਹਾ, ਹਾਂ, ਇੱਕ ਵਾਰ 'ਚ ਹੀ ਸਾਰੀ ਕਸਰ ਕੱਢ ਦਿੰਦੀ ਹੈ, ਮੈਨੂੰ ਪੂਰੀ ਤਰ੍ਹਾਂ ਥਕਾ ਦਿੰਦੀ ਹੈ, ਫਿਰ ਮੈਥੋਂ ਉੱਠਿਆ ਵੀ ਨਹੀਂ ਜਾਂਦਾ ਅਤੇ ਮੈਨੂੰ ਲੱਗਦਾ ਤੇਰੇ ਨਾਲ ਤਾਂ ਉਹ ਇੱਦਾਂ ਨਹੀਂ ਕਰਦੀ, ਇਸ ਲਈ ਹੀ ਤੂੰ ਇੱਦਾਂ ਬੋਲ ਰਹੀ ਹੈ, ਬਲਕਿ ਮੈਨੂੰ ਤਾਂ ਲੱਗਦਾ ਹੈ ਕਿ ਤੂੰ ਉਹਦੀਆਂ ਆਦਤਾਂ ਖਰਾਬ ਕੀਤੀਆਂ ਹੋਈਆਂ ਨੇ, ਇਸ ਲਈ ਤੈਨੂੰ ਪਰੇਸ਼ਾਨੀ ਨਹੀਂ ਹੁੰਦੀ, ਪਰ ਮੈਨੂੰ ਬਹੁਤ ਹੁੰਦੀ ਹੈ। ਸੁਮਿਤਰਾ ਜੀ ਨੂੰ ਜ਼ਿਆਦਾਤਰ ਆਪਣੀ ਵੱਡੀ ਨੂੰਹ ਨਾਲ ਰਹਿਣਾ ਹੀ ਪਸੰਦ ਹੈ, ਕਿਉਂਕਿ ਉਹ ਕੰਮ ਦੇ ਨਾਲ ਨਾਲ ਆਪਣੀ ਜ਼ਬਾਨ ਵੀ ਮਿੱਠੀ ਰੱਖਦੀ ਹੈ। ਦੂਜੇ ਪਾਸੇ ਸੋਨਾਲੀ ਕੰਮ ਤੋਂ ਜੀ ਚੁਰਾਉਂਦੀ ਹੈ, ਪਰ ਮਾਂ ਤਾਂ ਮਾਂ ਹੁੰਦੀ ਹੈ, ਇਸ ਲਈ ਕਦੇ-ਕਦੇ ਸੁਮਿਤਰਾ ਜੀ ਪੋਤੇ ਅਤੇ ਬੇਟੇ ਦੇ ਮੋਹ ਵਿੱਚ ਇੱਧਰ ਨੂੰ ਖਿੱਚੀ ਚੱਲੀ ਆਉਂਦੀ ਹੈ। ਸੁਮਿਤਰਾ ਜੀ ਦੀ ਉਮਰ ਹੁਣ ਕੰਮ ਕਰਨ ਵਾਲੀ ਨਹੀਂ ਰਹੀ ਸੀ, ਫਿਰ ਵੀ ਉਹ ਸੋਨਾਲੀ ਦੇ ਬਿਮਾਰ ਹੋ ਜਾਣ 'ਤੇ ਬੱਚਿਆਂ ਲਈ ਅਤੇ ਆਪਣੇ ਬੇਟੇ ਲਈ ਉਹਨਾਂ ਦੀ ਪਸੰਦ ਦਾ ਖਾਣਾ ਬਣਾਉਂਦੀ ਸੀ ਅਤੇ ਖੁਦ ਕਦੀ ਵੀ ਨਾਂਹ ਨੁੱਕਰ ਨਹੀਂ ਕਰਦੀ ਸੀ ਅਤੇ ਜੋ ਮਿਲਦਾ ਸੀ ਉਹ ਖਾ ਲੈਂਦੀ ਸੀ। ਇਸ ਤਰ੍ਹਾਂ ਉੱਥੇ ਰਹਿੰਦੇ ਹੋਏ ਸੁਮਿਤਰਾ ਜੀ ਦੀ ਤਬੀਅਤ ਹੌਲੀ-ਹੌਲੀ ਜ਼ਿਆਦਾ ਖਰਾਬ ਹੋਣ ਲੱਗੀ ਸੀ। ਸੁਮਿਤਰਾ ਜੀ ਦੇ ਬਾਰ-ਬਾਰ ਕਹਿਣ 'ਤੇ ਆਕਾਸ਼ ਨੇ ਅਰਚਨਾ ਨੂੰ ਫੋਨ ਲਾਇਆ ਅਤੇ ਮੰਮੀ ਜੀ ਦੀ ਅਰਚਨਾ ਨਾਲ ਗੱਲ ਕਰਵਾਈ। ਜਿਵੇਂ ਹੀ ਅਰਚਨਾ ਨੇ ਆਪਣੀ ਸੱਸ ਨਾਲ ਗੱਲ ਕੀਤੀ ਤਾਂ ਉਹ ਸਾਰੀ ਗੱਲ ਸਮਝ ਗਈ ਅਤੇ ਉਸਨੇ ਕਿਹਾ, ਮੰਮੀ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਕੱਲ੍ਹ ਨੂੰ ਹੀ ਬਬਲੂ ਦੇ ਪਾਪਾ ਨੂੰ ਤੁਹਾਨੂੰ ਲੈਣ ਲਈ ਭੇਜਦੀ ਹਾਂ। ਫਿਰ ਅਰਚਨਾ ਨੇ ਸੋਨਾਲੀ ਨੂੰ ਫੋਨ 'ਤੇ ਕਿਹਾ, ਸੋਨਾਲੀ, ਮੰਮੀ ਜੀ ਪਹਿਲਾਂ ਹੀ ਸਾਡੀ ਵਜ੍ਹਾ ਨਾਲ ਖਾਣ ਪੀਣ ਵਿੱਚ ਸਮਝੌਤਾ ਕਰ ਰਹੀ ਹੈ ਅਤੇ ਤੂੰ ਇੱਕ ਚਾਹ ਦਾ ਕੱਪ ਵੀ ਖੁਸ਼ੀ ਨਾਲ ਬਣਾ ਕੇ ਨਹੀਂ ਦੇ ਸਕਦੀ। ਇੰਨਾ ਵੀ ਵੱਡਾ ਕੰਮ ਨਹੀਂ ਹੈ ਸੋਨਾਲੀ, ਤੂੰ ਇਹ ਨਾ ਭੁੱਲ ਕਿ ਕਦੇ ਆਪਾਂ ਵੀ ਇਸ ਦੌਰ ਵਿੱਚੋਂ ਗੁਜ਼ਰਨਾ ਹੈ ਜਦੋਂ ਤੂੰ ਬੁੱਢੀ ਹੋ ਜਾਵੇਂਗੀ ਅਤੇ ਤੇਰੀ ਨੂੰਹ ਤੇਰੇ ਨਾਲ ਇਸ ਤਰ੍ਹਾਂ ਕਰੇਗੀ, ਤੈਨੂੰ ਚੰਗਾ ਲੱਗੇਗਾ? ਹੁਣ ਉਹ ਬਜ਼ੁਰਗ ਹੋ ਗਈ ਹੈ, ਇਸ ਲਈ ਠੰਡ ਉਸ ਤੋਂ ਸਹਿਣ ਨਹੀਂ ਹੁੰਦੀ। ਜੇਕਰ ਉਸਨੂੰ ਮਸਾਲੇ ਵਾਲੀ ਚਾਹ ਪੀ ਕੇ ਚੰਗਾ ਮਹਿਸੂਸ ਹੁੰਦਾ ਹੈ ਤਾਂ ਤੂੰ ਉਸਨੂੰ ਇਹ ਚਾਹ ਕਿਉਂ ਨਹੀਂ ਬਣਾ ਕੇ ਦੇ ਸਕਦੀ? ਤਾਂ ਸੋਨਾਲੀ ਨੇ ਕਿਹਾ ਕਿ ਮੰਮੀ ਜੀ ਨੇ ਮੇਰੀ ਸ਼ਿਕਾਇਤ ਵੀ ਕਰ ਦਿੱਤੀ। ਤਾਂ ਅਰਚਨਾ ਨੇ ਕਿਹਾ, ਸ਼ਿਕਾਇਤ ਕਰਨ ਦੀ ਕੋਈ ਲੋੜ ਨਹੀਂ, ਮੈਂ ਤਾਂ ਮੰਮੀ ਜੀ ਦੀ ਆਵਾਜ਼ ਤੋਂ ਹੀ ਪਹਿਚਾਣ ਜਾਂਦੀ ਹਾਂ ਉਸ ਨੂੰ ਠੰਡ ਵਿੱਚ ਚਾਹ ਦੀ ਜ਼ਰੂਰਤ ਹੁੰਦੀ ਹੈ ਜੋ ਉਸਨੂੰ ਤੇਰੇ ਘਰ ਵਿੱਚ ਨਹੀਂ ਮਿਲ ਰਹੀ। ਇਸ ਤੋਂ ਬਿਹਤਰ ਹੈ ਕਿ ਤੂੰ ਉਸਨੂੰ ਇੱਧਰ ਮੇਰੇ ਘਰ ਹੀ ਭੇਜ ਦੇ, ਮੈਂ ਆਪੇ ਦੇਖ ਲਵਾਂਗੀ। ਇੰਨਾ ਕਹਿ ਕੇ ਅਰਚਨਾ ਨੇ ਫੋਨ ਕੱਟ ਦਿੱਤਾ। ਸੋਨਾਲੀ ਗੁੱਸੇ ਵਿੱਚ ਸੁਮਿਤਰਾ ਜੀ ਦੇ ਕਮਰੇ ਵਿੱਚ ਗਈ ਤੇ ਬੋਲੀ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਸ਼ਿਕਾਇਤ ਅਰਚਨਾ ਦੀਦੀ ਨੂੰ ਕਰਨ ਦੀ? ਉਹ ਮੇਰਾ ਕੀ ਵਿਗਾੜ ਲਵੇਗੀ? ਮੈਂ ਸਭ ਸਮਝਦੀ ਹਾਂ ਉਹ ਤੈਨੂੰ ਆਪਣੇ ਕੋਲ ਕਿਉਂ ਰੱਖਣਾ ਚਾਹੁੰਦੀ ਹੈ, ਕਿਉਂਕਿ ਪਿਤਾ ਜੀ ਦੀ ਪੈਨਸ਼ਨ ਦਾ ਪੈਸਾ ਉਸਦੇ ਅਕਾਊਂਟ ਵਿੱਚ ਹੀ ਆਉਂਦਾ ਹੈ। ਅਤੇ ਸੋਨਾਲੀ ਨੇ ਸੁਮਿਤਰਾ ਜੀ ਨੂੰ ਕਿਹਾ ਕਿ ਤੂੰ ਆਪਣੇ ਦੋਨੇ ਬੇਟਿਆਂ ਵਿੱਚ ਭੇਦਭਾਵ ਕਰਦੀ ਹੈ। ਸੁਮਿਤਰਾ ਜੀ ਰੋਂਦੀ ਹੋਈ ਕਹਿਣ ਲੱਗੀ, ਮੈਂ ਕੋਈ ਭੇਦਭਾਵ ਨਹੀਂ ਕਰਦੀ, ਮੇਰੇ ਦੋਨੇ ਬੇਟੇ ਮੇਰੇ ਲਈ ਇੱਕੋ ਜਿਹੇ ਨੇ, ਪਰ ਤੇਰੇ ਨਾਲ ਰਹਿੰਦੇ ਰਹਿੰਦੇ ਆਕਾਸ਼ ਮਾਣ ਸਨਮਾਨ ਕਰਨਾ ਭੁੱਲ ਗਿਆ ਹੈ, ਤੇਰੀ ਤਰ੍ਹਾਂ ਹੋ ਗਿਆ। ਮੈਂ ਮਾਂ ਹਾਂ, ਇਸ ਲਈ ਮੈਂ ਗਲਤ ਬਰਦਾਸ਼ਤ ਨਹੀਂ ਕਰ ਸਕਦੀ। ਹੁਣ ਮੈਂ ਵੀ ਤੁਹਾਡੇ ਘਰ ਕਦੀ ਨਹੀਂ ਆਵਾਂਗੀ। ਇੰਨਾ ਕਹਿ ਕੇ ਸੁਮਿਤਰਾ ਜੀ ਆਪਣੇ ਕਮਰੇ ਵਿੱਚ ਗਈ ਤੇ ਰੋਂਦੀ ਰੋਂਦੀ ਸੌਂ ਗਈ। ਰਾਤ ਨੂੰ ਜਦੋਂ ਆਕਾਸ਼ ਘਰ ਆਇਆ ਤਾਂ ਸੋਨਾਲੀ ਨੇ ਉਸਨੂੰ ਸਾਰੀ ਗੱਲ ਦੱਸੀ ਤਾਂ ਆਕਾਸ਼ ਨੇ ਕਿਹਾ ਕਿ ਸੋਨਾਲੀ, ਮੈਂ ਤੈਨੂੰ ਕਿਹਾ ਸੀ ਥੋੜ੍ਹਾ ਧੀਰਜ ਤੋਂ ਕੰਮ ਲੈ, ਜੇਕਰ ਮਾਂ ਗੁੱਸੇ ਹੋ ਗਈ ਅਤੇ ਵੱਡੇ ਭਰਾ ਨੂੰ ਸਭ ਕੁਝ ਦੱਸ ਦਿੱਤਾ ਤਾਂ ਆਪਾਂ ਨੂੰ ਕੁਝ ਵੀ ਨਹੀਂ ਮਿਲੂਗਾ। ਮੈਂ ਤਾਂ ਤੈਨੂੰ ਇਹ ਕਹਿੰਦਾ ਹਾਂ ਕਿ ਮਾਂ ਦੇ ਜਾਣ ਤੋਂ ਪਹਿਲਾਂ ਉਸ ਤੋਂ ਮੁਆਫ਼ੀ ਮੰਗ ਲੈ, ਨਹੀਂ ਤਾਂ ਸਭ ਕੁਝ ਆਪਣੇ ਹੱਥੋਂ ਚਲਾ ਜਾਵੇਗਾ। ਸੋਨਾਲੀ ਇੱਕ ਥਾਲੀ ਵਿੱਚ ਰੋਟੀ, ਸਬਜ਼ੀ ਤੇ ਖੀਰ ਲੈ ਕੇ ਸੁਮਿਤਰਾ ਜੀ ਦੇ ਕਮਰੇ ਵਿੱਚ ਆਈ ਤਾਂ ਸੁਮਿਤਰਾ ਜੀ ਨੇ ਕਿਹਾ ਕਿ ਬਹੂ, ਇਹ ਖਾਣਾ ਵਾਪਸ ਲੈ ਜਾ, ਮੇਰੇ ਤੋਂ ਖਾਧਾ ਨਹੀਂ ਜਾਣਾ, ਤੁਸੀਂ ਖਾ ਲਓ। ਤਾਂ ਸੋਨਾਲੀ ਝੂਠ ਮੂਠ ਦੇ ਹੰਝੂ ਕੱਢਣ ਲੱਗੀ ਤੇ ਕਹਿਣ ਲੱਗੀ, ਮੰਮੀ ਜੀ, ਮੈਨੂੰ ਮਾਫ਼ ਕਰ ਦੇਵੋ, ਮੈਨੂੰ ਸੱਚੀ ਇੱਦਾਂ ਲੱਗਿਆ ਕਿ ਤੁਸੀਂ ਮੇਰੇ ਨਾਲੋਂ ਵੱਧ ਪਿਆਰ ਵੱਡੀ ਦੀਦੀ ਅਰਚਨਾ ਨੂੰ ਕਰਦੇ ਹੋ, ਇਸ ਲਈ ਮੈਥੋਂ ਇਹ ਗਲਤੀ ਹੋ ਗਈ। ਬਹੂ, ਮਾਂ ਕਦੇ ਵੀ ਆਪਣੇ ਬੱਚਿਆਂ ਵਿੱਚ ਫਰਕ ਨਹੀਂ ਕਰਦੀ, ਉਸ ਲਈ ਉਸਦੇ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਨੇ, ਬਲਕਿ ਮਾਂ ਤਾਂ ਮਾਂ ਹੁੰਦੀ ਹੈ ਜੋ ਆਪਣਾ ਢਿੱਡ ਭੁੱਖਾ ਰੱਖ ਕੇ ਬੱਚਿਆਂ ਨੂੰ ਪਾਲਦੀ ਹੈ, ਪਰ ਤੂੰ ਤਾਂ ਹਰ ਰੋਜ਼ ਮੇਰੀ ਭੁੱਖ ਦਾ ਮਜ਼ਾਕ ਉਡਾਉਂਦੀ ਹੈ। ਤਾਂ ਉੱਥੇ ਆਕਾਸ਼ ਵੀ ਆ ਗਿਆ ਤੇ ਉਸਨੇ ਕਿਹਾ ਕਿ ਮਾਂ, ਸੋਨਾਲੀ ਨੂੰ ਮਾਫ਼ ਕਰ ਦੇ, ਇਸ ਦਾ ਸੁਭਾਅ ਹੀ ਇੱਦਾਂ ਦਾ ਹੈ, ਹੁਣ ਕੀ ਕੀਤਾ ਜਾਵੇ? ਇਸ ਦੀ ਮਾਂ ਵੀ ਇੰਨੀ ਸਮਝਦਾਰ ਨਹੀਂ ਹੈ ਜੋ ਇਸ ਨੂੰ ਚੰਗੀ ਤਰ੍ਹਾਂ ਸਮਝਾ ਸਕੇ। ਮਾਂ ਹੁਣ ਤੂੰ ਗੁੱਸੇ ਨੂੰ ਥੁੱਕ ਦੇ ਅਤੇ ਰੋਟੀ ਖਾ ਲੈ। ਸੁਮਿਤਰਾ ਨੇ ਕਿਹਾ, ਬੇਟਾ, ਇਸ ਵਿੱਚ ਇਸਦਾ ਕੋਈ ਦੋਸ਼ ਨਹੀਂ ਹੈ, ਇਸਨੂੰ ਤਾਂ ਆਪਣੀ ਮਾਂ ਦੀ ਭੁੱਖ ਦਿਸੂਗੀ ਹੀ, ਪਰ ਤੈਨੂੰ ਆਪਣੀ ਮਾਂ ਦਾ ਦਰਦ ਨਜ਼ਰ ਨਹੀਂ ਆਇਆ। ਤੂੰ ਮੈਨੂੰ ਲੈ ਤਾਂ ਆਇਆ, ਪਰ ਇੱਕ ਦਿਨ ਵੀ ਨਹੀਂ ਦੇਖਿਆ ਕਿ ਮੇਰੀ ਮਾਂ ਠੀਕ ਤਰ੍ਹਾਂ ਨਾਲ ਖਾ ਰਹੀ ਹੈ ਜਾਂ ਨਹੀਂ। ਫਿਰ ਦੋਵੇਂ ਪਤੀ ਪਤਨੀ ਨੇ ਸੁਮਿਤਰਾ ਜੀ ਨੂੰ ਮਨਾ ਲਿਆ ਅਤੇ ਰੋਟੀ ਖਵਾਈ। ਫਿਰ ਅਗਲੀ ਸੁਬਾਹ ਉਸਦਾ ਵੱਡਾ ਬੇਟਾ ਰਜੀਵ ਉਸਨੂੰ ਲੈਣ ਲਈ ਆ ਗਿਆ। ਸੋਨਾਲੀ ਅਤੇ ਉਸਦੇ ਪਤੀ ਨੇ ਰਜੀਵ ਨੂੰ ਉਸਦੀ ਮਾਂ ਤੋਂ ਮਿਲਣ ਤੋਂ ਪਹਿਲਾਂ ਹੀ ਉਸਨੂੰ ਰੋਕ ਲਿਆ ਤੇ ਕਿਹਾ ਕਿ ਮਾਂ ਨੂੰ ਪਤਾ ਨਹੀਂ ਕੀ ਹੋ ਗਿਆ ਹੈ, ਉਹ ਅਜੀਬ ਜਿਹੀਆਂ ਗੱਲਾਂ ਕਰਨ ਲੱਗ ਗਈ ਹੈ ਅਤੇ ਰਾਤ ਨੂੰ ਵੀ ਨੀਂਦ ਵਿੱਚ ਤੁਰ ਪੈਂਦੀ ਹੈ, ਖਾਣਾ ਖਾ ਲੈਂਦੀ ਹੈ ਪਰ ਬਾਅਦ ਵਿੱਚ ਭੁੱਲ ਜਾਂਦੀ ਹੈ। ਲੱਗਦਾ ਹੈ ਉਸਦੀ ਦਿਮਾਗੀ ਹਾਲਤ ਠੀਕ ਨਹੀਂ, ਮਾਂ ਜੀ ਨੂੰ ਚੰਗੇ ਡਾਕਟਰ ਨੂੰ ਦਿਖਾ ਦੇਣਾ। ਸੁਮਿਤਰਾ ਜੀ ਦੀ ਨਜ਼ਰ ਜਿਵੇਂ ਹੀ ਉਸਦੇ ਵੱਡੇ ਬੇਟੇ ਰਜੀਵ 'ਤੇ ਪਈ ਤਾਂ ਉਸਨੂੰ ਦੇਖਦੇ ਹੀ ਉਸਦੇ ਗਲ ਲੱਗ ਕੇ ਰੋਣ ਲੱਗ ਪਈ ਅਤੇ ਕਿਹਾ, ਬੇਟਾ, ਮੈਨੂੰ ਘਰ ਲੈ ਚੱਲ। ਰਜੀਵ ਨੇ ਆਪਣੀ ਮਾਂ ਦੀਆਂ ਅੱਖਾਂ ਪੂੰਝਦੇ ਹੋਏ ਕਿਹਾ, ਮਾਂ, ਮੈਂ ਤੈਨੂੰ ਹੀ ਲੈਣ ਆਇਆ ਹਾਂ ਘਰੇ, ਅਰਚਨਾ ਤੁਹਾਨੂੰ ਉਡੀਕ ਰਹੀ ਹੈ, ਚਲੋ ਚੱਲਦੇ ਹਾਂ। ਤਾਂ ਸੁਮਿਤਰਾ ਜੀ ਨੇ ਝੱਟ ਆਪਣੇ ਕੱਪੜੇ ਬੈਗ ਵਿੱਚ ਪਾ ਲਏ। ਫਿਰ ਰਜੀਵ ਨੇ ਆਕਾਸ਼ ਨੂੰ ਕਿਹਾ ਕਿ ਸੋਨਾਲੀ ਤਾਂ ਪਰਾਈ ਹੈ, ਉਸਨੂੰ ਮੈਂ ਕੁਝ ਨਹੀਂ ਕਹਿ ਸਕਦਾ, ਪਰ ਆਪਣੀ ਤਾਂ ਇਹ ਮਾਂ ਹੈ, ਜੇਕਰ ਆਪਾਂ ਹੀ ਇਸਦਾ ਦਰਦ ਨਹੀਂ ਸਮਝਾਂਗੇ ਤਾਂ ਕੌਣ ਸਮਝੂਗਾ। ਯਾਦ ਰੱਖ, ਅੱਜ ਨਾ ਕੱਲ੍ਹ ਆਪਾਂ ਵੀ ਇਸੇ ਅਵਸਥਾ ਵਿੱਚ ਹੀ ਆਉਣਾ ਹੈ। ਜੇਕਰ ਆਪਣੇ ਬੱਚੇ ਆਪਣੇ ਨਾਲ ਇੱਦਾਂ ਕਰਨਗੇ ਤਾਂ ਆਪਾਂ ਨੂੰ ਕਿਹੋ ਜਿਹਾ ਮਹਿਸੂਸ ਹੋਵੇਗਾ। ਜਦੋਂ ਆਪਣੀ ਮਾਂ ਆਪਣੀ ਭੁੱਖ ਸਮਝ ਸਕਦੀ ਹੈ ਤਾਂ ਆਪਾਂ ਕਿਉਂ ਨਹੀਂ ਆਪਣੀ ਭੁੱਖੀ ਮਾਂ ਦੀ ਭੁੱਖ ਮਿਟਾ ਸਕਦੇ। ਆਪਣੀ ਮਾਂ ਨੂੰ ਖਾਣਾ ਦੇਣ ਵਿੱਚ ਤੁਹਾਨੂੰ ਮੁਸ਼ਕਲ ਹੋਣ ਲੱਗੀ, ਜੇਕਰ ਤੁਸੀਂ ਹੁਣ ਵੀ ਸਮਝ ਜਾਵੋ ਤਾਂ ਚੰਗਾ ਹੈ। ਇੰਨਾ ਕਹਿ ਕੇ ਉਹ ਸੁਮਿਤਰਾ ਜੀ ਨੂੰ ਨਾਲ ਲੈ ਕੇ ਵਾਪਸ ਚਲਾ ਗਿਆ। ਉੱਥੇ ਜਾ ਕੇ ਸੁਮਿਤਰਾ ਜੀ ਨੇ ਰੋ ਰੋ ਕੇ ਇੱਕ ਇੱਕ ਗੱਲ ਉਹਨਾਂ ਨੂੰ ਦੱਸੀ ਤਾਂ ਅਰਚਨਾ ਦੇ ਸਬਰ ਦਾ ਬੰਨ੍ਹ ਟੁੱਟਣ ਲੱਗਿਆ ਤੇ ਉਸਨੇ ਤੁਰੰਤ ਹੀ ਸੋਨਾਲੀ ਨੂੰ ਫੋਨ ਕੀਤਾ ਤੇ ਉਸਨੂੰ ਬਹੁਤ ਖਰੀਆਂ ਖੋਟੀਆਂ ਸੁਣਾਈਆਂ ਕਿ ਤੇਰੀ ਹਿੰਮਤ ਕਿਵੇਂ ਹੋਈ ਮੰਮੀ ਜੀ ਨਾਲ ਇਸ ਤਰ੍ਹਾਂ ਦਾ ਵਰਤਾਓ ਕਰਨ ਦੀ, ਜੇਕਰ ਸੱਸ ਦੀ ਸੇਵਾ ਨਹੀਂ ਕਰਨੀ ਤਾਂ ਉਸ ਤੋਂ ਘਰ ਦਾ ਕੰਮ ਕਿਉਂ ਕਰਾਉਂਦੀ ਹੈ? ਕੀ ਤੈਨੂੰ ਇੱਦਾਂ ਕਰਦੇ ਹੋਏ ਬਿਲਕੁਲ ਵੀ ਸ਼ਰਮ ਨਹੀਂ ਆਈ? ਕੀ ਤੂੰ ਆਪਣੀ ਮਾਂ ਤੋਂ ਵੀ ਇੱਦਾਂ ਨੌਕਰਾਂ ਵਾਲਾ ਕੰਮ ਕਰਵਾਏਂਗੀ? ਸੋਨਾਲੀ, ਜੋ ਤੂੰ ਕੀਤਾ ਹੈ ਇਸ ਤੋਂ ਬਾਅਦ ਤੇਰੇ ਨਾਲ ਰਿਸ਼ਤਾ ਰੱਖਣਾ ਹੈ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੂਗਾ। ਇੰਨਾ ਕਹਿ ਕੇ ਅਰਚਨਾ ਨੇ ਫੋਨ ਕੱਟ ਦਿੱਤਾ। ਆਕਾਸ਼ ਅਤੇ ਸੋਨਾਲੀ ਨੂੰ ਹੁਣ ਪਤਾ ਲੱਗ ਚੁੱਕਿਆ ਸੀ ਕਿ ਉਹਨਾਂ ਦੀ ਪੋਲ ਖੁੱਲ੍ਹ ਚੁੱਕੀ ਹੈ। ਹੁਣ ਉਹ ਦੋਵੇਂ ਜੀਅ ਉੱਪਰੋਂ ਦਿਖਾਵੇ ਲਈ ਸੁਮਿਤਰਾ ਜੀ ਤੋਂ ਮਾਫ਼ੀ ਮੰਗਣ ਲਈ ਆਏ, ਪਰ ਸੁਮਿਤਰਾ ਜੀ ਨੇ ਆਪਣੇ ਵੱਡੇ ਬੇਟੇ ਨੂੰ ਕਿਹਾ ਕਿ ਰਜੀਵ, ਜੇਕਰ ਤੂੰ ਇਹਨਾਂ ਨਾਲ ਕੋਈ ਰਿਸ਼ਤਾ ਰੱਖਣਾ ਚਾਹੁੰਦਾ ਹੈ ਤਾਂ ਰੱਖ ਸਕਦਾ ਹੈ, ਪਰ ਮੈਂ ਇਹੋ ਜਿਹੇ ਲੋਕਾਂ ਨੂੰ ਮੂੰਹ ਵੀ ਨਹੀਂ ਲਾਉਣਾ ਚਾਹੁੰਦੀ। ਮੇਰੇ ਨਾਲ ਤਾਂ ਇਹਨਾਂ ਨੇ ਉਹ ਵਿਵਹਾਰ ਕੀਤਾ ਜਿਹੜਾ ਅਸੀਂ ਆਪਣੇ ਦੁਸ਼ਮਣ ਨਾਲ ਵੀ ਨਹੀਂ ਕਰਦੇ। ਯਾਦ ਹੈ ਨਾ ਤੈਨੂੰ ਸੋਨਾਲੀ ਬਹੂ, ਤੂੰ ਮੈਨੂੰ ਇੱਕ ਚਾਹ ਦੇ ਕੱਪ ਲਈ ਕਿੰਨਾ ਤਰਸਾਉਂਦੀ ਸੀ? ਕੀ ਮੇਰੇ ਬੇਟੇ ਦੇ ਘਰ ਮੇਰੀ ਇਹੀ ਇੱਜ਼ਤ ਸੀ? ਜੇਕਰ ਹਾਂ ਤਾਂ ਮੈਂ ਆਪਣੇ ਅਜਿਹੇ ਬੇਟੇ ਨਾਲ ਕੋਈ ਵੀ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਚਲੇ ਜਾਓ ਇੱਥੋਂ ਅਤੇ ਮੈਨੂੰ ਕਦੇ ਵੀ ਆਪਣਾ ਮੂੰਹ ਨਾ ਦਿਖਾਉਣਾ। ਸੋਨਾਲੀ ਨੇ ਕਿਹਾ, ਠੀਕ ਹੈ ਮਾਂ ਜੀ, ਜੇਕਰ ਤੁਹਾਨੂੰ ਅਜਿਹਾ ਹੀ ਲੱਗਦਾ ਹੈ ਤਾਂ ਸਾਨੂੰ ਹੁਣੇ ਹੀ ਪਾਪਾ ਜੀ ਦੀ ਜਾਇਦਾਦ ਵਿੱਚੋਂ ਜੋ ਵੀ ਸਾਡਾ ਹਿੱਸਾ ਬਣਦਾ ਹੈ ਉਹ ਦੇ ਦਿਓ। ਸੋਨਾਲੀ ਦੇ ਮਨ ਦੀ ਗੱਲ ਉਸਦੀ ਜ਼ੁਬਾਨ 'ਤੇ ਆ ਗਈ ਤਾਂ ਅਰਚਨਾ ਹੈਰਾਨ ਹੋ ਕੇ ਉਸ ਨੂੰ ਦੇਖਣ ਲੱਗੀ। ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦੀ ਤਾਂ ਸੁਮਿਤਰਾ ਜੀ ਨੇ ਸੋਨਾਲੀ ਦੇ ਇੱਕ ਥੱਪੜ ਲਗਾਉਂਦੇ ਹੋਏ ਕਿਹਾ, "ਲਾਲਚੀ ਬੇਸ਼ਰਮ ਔਰਤ, ਸੇਵਾ ਤੇਰੇ ਤੋਂ ਕੀਤੀ ਨਹੀਂ ਜਾਂਦੀ ਅਤੇ ਮੇਵਾ ਚਾਹੀਦਾ। ਆਪਣੀ ਮਾਂ ਨੂੰ ਤਾਂ ਪੇਟ ਭਰ ਕੇ ਖਾਣਾ ਖਵਾਉਂਦੀ ਹੋਵੇਂਗੀ ਅਤੇ ਮੈਨੂੰ ਭੁੱਖੀ ਪਿਆਸੀ ਰੱਖਦੀ ਸੀ। ਇਹ ਸਾਰੀ ਸਿੱਖਿਆ ਤੇਰੀ ਮਾਂ ਨੇ ਹੀ ਤੈਨੂੰ ਦਿੱਤੀ ਹੈ ਨਾ? ਹੁਣ ਜੇਕਰ ਤੈਨੂੰ ਜਾਇਦਾਦ ਚਾਹੀਦੀ ਹੈ ਤਾਂ ਆਪਣੀ ਮਾਂ ਤੋਂ ਜਾ ਕੇ ਮੰਗ। ਮੈਂ ਵੀ ਦੇਖਦੀ ਹਾਂ ਕਿ ਤੇਰਾ ਭਰਾ ਤੇ ਭਾਬੀ ਤੇਰੇ ਪੇਕਿਆਂ ਦੀ ਜਾਇਦਾਦ ਤੈਨੂੰ ਦਿੰਦੇ ਹਨ ਕਿ ਨਹੀਂ, ਪਰ ਇਸ ਦਰਵਾਜ਼ੇ ਤੋਂ ਤੈਨੂੰ ਕੁਝ ਵੀ ਨਹੀਂ ਮਿਲੇਗਾ। ਵੱਡੀ ਆਈ ਹੈ ਹਿੱਸਾ ਮੰਗਣ ਵਾਲੀ, ਜਾ ਜਾ ਕੇ ਜੋ ਕਰਨਾ ਹੈ ਕਰ ਲੈ, ਮੈਂ ਕੁਝ ਨਹੀਂ ਦੇਵਾਂਗੀ।" ਫਿਰ ਆਕਾਸ਼ ਨੇ ਕਿਹਾ, "ਮਾਂ, ਤੂੰ ਅਜਿਹਾ ਕਿਵੇਂ ਕਰ ਸਕਦੀ ਹੈ? ਅਤੇ ਵੱਡੇ ਵੀਰ, ਮਾਂ ਨੂੰ ਇਹ ਸਭ ਤੂੰ ਹੀ ਸਿਖਾਇਆ ਹੈ ਨਾ? ਤੁਸੀਂ ਸਭ ਕੁਝ ਇਕੱਲੇ ਹੀ ਹੜੱਪਣਾ ਚਾਹੁੰਦੇ ਹੋ। ਤੁਸੀਂ ਇੰਨਾ ਨੀਚੇ ਗਿਰ ਜਾਓਗੇ, ਮੈਂ ਕਦੇ ਸੋਚਿਆ ਵੀ ਨਹੀਂ ਸੀ।" ਰਾਜੀਵ ਨੇ ਕਿਹਾ, "ਆਕਾਸ਼, ਮੇਰੀ ਗੱਲ ਸੁਣ।" ਰਾਜੀਵ ਹਜੇ ਆਕਾਸ਼ ਨੂੰ ਸਮਝਾ ਹੀ ਰਿਹਾ ਸੀ ਕਿ ਇੰਨੇ ਨੂੰ ਸੁਮਿਤਰਾ ਜੀ ਨੇ ਆਪਣੇ ਬੇਟੇ ਆਕਾਸ਼ ਦੇ ਵੀ ਥੱਪੜ ਲਗਾ ਦਿੱਤੇ ਤੇ ਕਿਹਾ ਕਿ ਨਲਾਇਕ, ਆਪਣੀ ਪਤਨੀ ਦੇ ਨਾਲ ਰਹਿੰਦਾ ਤੂੰ ਵੀ ਉਸ ਦੀ ਤਰ੍ਹਾਂ ਹੀ ਹੋ ਗਿਆ ਹੈ, ਹਿੱਸਾ ਮੰਗ ਰਿਹਾ ਹੈ। ਤੂੰ ਵੀ ਲਾਲਚੀ ਹੈ ਜੋ ਆਪਣੇ ਰਾਮ ਵਰਗੇ ਭਰਾ 'ਤੇ ਇਲਜ਼ਾਮ ਲਗਾ ਰਿਹਾ ਹੈ। ਇਸ ਨੇ ਤਾਂ ਅੱਜ ਤੱਕ ਕਦੇ ਵੀ ਜਾਇਦਾਦ ਦੀ ਗੱਲ ਨਹੀਂ ਕੀਤੀ ਅਤੇ ਆਪਣਾ ਫਰਜ਼ ਨਿਭਾਉਂਦਾ ਆਇਆ ਹੈ, ਪਰ ਤੁਸੀਂ ਦੋਵੇਂ ਇੰਨੇ ਲਾਲਚੀ ਹੋ, ਮੈਂ ਇਹ ਕਦੇ ਸੋਚ ਵੀ ਨਹੀਂ ਸਕਦੀ ਸੀ। ਤੁਹਾਨੂੰ ਯਾਦ ਵੀ ਹੈ ਕਿ ਤੁਸੀਂ ਮੈਨੂੰ ਦਾਣੇ-ਦਾਣੇ ਲਈ ਕਿੰਨਾ ਤਰਸਾਇਆ ਹੈ, ਮੈਂ ਕਿੰਨਾ ਰੋਈ ਹਾਂ ਅਤੇ ਅੱਜ ਤੈਨੂੰ ਜਾਇਦਾਦ ਚਾਹੀਦੀ ਹੈ। ਤੈਨੂੰ ਇੱਕ ਫੁੱਟੀ ਕੌੜੀ ਵੀ ਨਹੀਂ ਮਿਲੇਗੀ। ਇੰਨਾ ਕਹਿ ਕੇ ਸੁਮਿਤਰਾ ਜੀ ਨੇ ਮੂੰਹ ਫੇਰ ਲਿਆ। ਬੇਟੇ ਬਹੂ ਦੇ ਦੁੱਖ ਵਿੱਚ ਸੁਮਿਤਰਾ ਜੀ ਹੁਣ ਖੋਈ-ਖੋਈ ਅਤੇ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਅਤੇ ਆਪਣੇ ਕਮਰੇ ਵਿੱਚ ਆਪਣੇ ਪਤੀ ਦੀ ਤਸਵੀਰ ਦੇ ਸਾਹਮਣੇ ਬੈਠੀ ਰੋਂਦੀ ਰਹਿੰਦੀ। ਅਰਚਨਾ ਉਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੀ, ਪਰ ਉਸ ਨੂੰ ਵੀ ਉਹ ਕਮਰੇ ਵਿੱਚੋਂ ਬਾਹਰ ਜਾਣ ਲਈ ਕਹਿ ਦਿੰਦੀ ਕਿ ਮੈਨੂੰ ਇਕੱਲਾ ਛੱਡ ਦਿਓ। ਇੱਕ ਦਿਨ ਅਰਚਨਾ ਮੋਬਾਇਲ ਵਿੱਚ ਦੇਖ ਕੇ ਕੁਝ ਬਣਾ ਰਹੀ ਸੀ ਤਾਂ ਯੂਟਿਊਬ 'ਤੇ ਉਸਨੇ ਆਪਣੀ ਸੱਸ ਦੀ ਹੀ ਉਮਰ ਦੀ ਇੱਕ ਔਰਤ ਦੇਖੀ ਜੋ ਖਾਣਾ ਬਣਾਉਣਾ ਸਿਖਾ ਰਹੀ ਸੀ, ਤਾਂ ਉਸਦੇ ਦਿਮਾਗ ਵਿੱਚ ਵੀ ਆਈਡੀਆ ਆਇਆ ਕਿ ਮੰਮੀ ਜੀ ਨੂੰ ਤਾਂ ਬਹੁਤ ਹੀ ਸਵਾਦ ਖਾਣਾ ਬਣਾਉਣਾ ਆਉਂਦਾ ਹੈ, ਤਾਂ ਕਿਉਂ ਨਾ ਮੰਮੀ ਜੀ ਵੀ ਇਹ ਸਭ। ਉਸਨੇ ਇਹ ਸੋਚ ਕੇ ਆਪਣੇ ਪਤੀ ਰਾਜੀਵ ਨਾਲ ਗੱਲ ਕੀਤੀ ਅਤੇ ਫਿਰ ਦੋਹਾਂ ਨੇ ਮਿਲ ਕੇ ਕੁਝ ਸੋਚਿਆ। ਫਿਰ ਰਾਜੀਵ ਆਪਣੀ ਮਾਂ ਨੂੰ ਜਿੱਦ ਕਰਕੇ ਰੋਜ਼ ਕੁਝ ਨਾ ਕੁਝ ਰਸੋਈ ਵਿੱਚ ਬਣਾਉਣ ਲਈ ਕਹਿੰਦਾ। ਫਿਰ ਜਦੋਂ ਵੀ ਸੁਮਿਤਰਾ ਜੀ ਰਸੋਈ ਵਿੱਚ ਕੁਝ ਬਣਾਉਂਦੀ ਤਾਂ ਅਰਚਨਾ ਚੁੱਪ ਚਪੀਤੇ ਉਸਦੀ ਰੈਸਪੀ ਬਣਾਉਂਦੀ ਦੀ ਵੀਡੀਓ ਰਿਕਾਰਡ ਕਰ ਲੈਂਦੀ ਅਤੇ ਬਾਅਦ ਵਿੱਚ ਉਸ ਉੱਪਰ ਆਪਣੀ ਵੋਇਸ ਓਵਰ ਕਰਕੇ ਉਸਨੂੰ ਯੂਟਿਊਬ 'ਤੇ ਅਪਲੋਡ ਕਰ ਦਿੰਦੀ। ਲਾਕਡਾਊਨ ਦੇ ਕਾਰਨ ਸਾਰੇ ਲੋਕ ਘਰਾਂ ਵਿੱਚ ਹੀ ਸਨ, ਜਿਸ ਕਰਕੇ ਉਸ ਦੀ ਵੀਡੀਓ ਬਹੁਤ ਹੀ ਜਲਦੀ ਵਾਇਰਲ ਹੋਣਾ ਸ਼ੁਰੂ ਹੋ ਗਈ ਅਤੇ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਵੀ ਆਉਣ ਲੱਗੀ ਅਤੇ ਅੱਜ ਕਈ ਸਾਲਾਂ ਬਾਅਦ ਮੰਮੀ ਜੀ ਨੂੰ ਯੂਟਿਊਬ ਦੇ ਤਰਫੋਂ ਇੱਕ ਗੋਲਡਨ ਪਲੇ ਬਟਨ ਮਿਲਿਆ ਸੀ। ਉਸ ਦੀ ਹੀ ਸਕਸੈਸ ਦੇ ਵਿੱਚ ਅਰਚਨਾ ਅਤੇ ਰਾਜੀਵ ਨੇ ਪਾਰਟੀ ਰੱਖੀ ਸੀ। ਜੋ ਗੈਸਟ ਸਨ, ਇਹ ਸਭ ਆਸ-ਪਾਸ ਵਾਲੇ ਮੰਮੀ ਜੀ ਦੇ ਸਬਸਕ੍ਰਾਈਬਰ ਸਨ, ਜੋ ਉਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋਣ ਲਈ ਆਏ ਸਨ। ਸੁਮਿਤਰਾ ਜੀ ਦੇ ਕੋਲ ਅੱਜ ਸਭ ਕੁਝ ਸੀ। ਉਹ ਇਕੱਲੀ ਹੋ ਕੇ ਵੀ ਅੱਜ ਬਹੁਤ ਜ਼ਿਆਦਾ ਕਾਬਿਲ ਸੀ ਕਿ ਉਸਨੂੰ ਕਿਸੇ ਸਹਾਰੇ ਦੀ ਜਾਂ ਆਪਣੇ ਕਿਸੇ ਵੀ ਬੇਟੇ ਬਹੂ ਦੀ ਮਦਦ ਦੀ ਜ਼ਰੂਰਤ ਨਹੀਂ ਸੀ ਅਤੇ ਇਹ ਸਭ ਰਾਜੀਵ ਅਤੇ ਅਰਚਨਾ ਦੀ ਵਜ੍ਹਾ ਨਾਲ ਹੋਇਆ ਸੀ। ਇਹ ਸਭ ਸੁਣ ਕੇ ਸੋਨਾਲੀ ਦੇ ਹੋਸ਼ ਉੱਡਦੇ ਜਾ ਰਹੇ ਸਨ ਕਿ ਉਸਨੇ ਕਿਵੇਂ ਹੀਰੇ ਵਰਗੀ ਸੱਸ ਨੂੰ ਠੋਕਰ ਮਾਰ ਦਿੱਤੀ। ਜੇਕਰ ਉਸਨੇ ਇਹ ਸਭ ਨਾ ਕੀਤਾ ਹੁੰਦਾ ਤਾਂ ਅੱਜ ਇਹ ਸਭ ਪੈਸਾ ਉਸਦਾ ਹੁੰਦਾ। ਸੋਨਾਲੀ ਫਿਰ ਹੈਰਾਨ ਹੁੰਦੇ ਹੋਏ ਬੋਲੀ, "ਦੀਦੀ ਜੀ, ਜੇਕਰ ਇੱਦਾਂ ਹੀ ਹੈ ਤਾਂ ਮੰਮੀ ਜੀ ਖਾਣਾ ਕਿਉਂ ਬਣਾ ਰਹੇ ਸਨ?" ਤਾਂ ਅਰਚਨਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਸੋਨਾਲੀ, ਤੂੰ ਤਾਂ ਜਾਣਦੀ ਹੈ ਕਿ ਮੰਮੀ ਜੀ ਆਪਣੇ ਮਹਿਮਾਨਾਂ ਨੂੰ ਭਗਵਾਨ ਸਮਝਦੇ ਹਨ ਅਤੇ ਉਹਨਾਂ ਦੇ ਸਬਸਕ੍ਰਾਈਬਰਸ ਨੇ ਵੀ ਰਿਕੁਐਸਟ ਕੀਤੀ ਸੀ ਕਿ ਅਸੀਂ ਪਾਰਟੀ ਦੇ ਵਿੱਚ ਵੀ ਤੁਹਾਡੇ ਹੱਥ ਦਾ ਹੀ ਖਾਣਾ ਖਾਣਾ ਚਾਹੁੰਦੇ ਹਾਂ, ਇਸ ਲਈ ਮੰਮੀ ਜੀ ਨੇ ਸਾਰਾ ਖਾਣਾ ਆਪਣੇ ਹੱਥਾਂ ਨਾਲ ਤਿਆਰ ਕੀਤਾ ਸੀ ਅਤੇ ਤੂੰ ਉਸਨੂੰ ਨੌਕਰਾਣੀ ਸਮਝ ਲਿਆ ਸੀ, ਕਿੰਨੀ ਮੂਰਖ ਹੈ ਤੂੰ। ਇੰਨਾ ਕਹਿਣ ਤੋਂ ਬਾਅਦ ਰਾਜੀਵ, ਅਰਚਨਾ ਅਤੇ ਸੁਮਿਤਰਾ ਜੀ ਨੇ ਮਿਲ ਕੇ ਕੇਕ ਕੱਟਿਆ ਅਤੇ ਫਿਰ ਪਲੇ ਬਟਨ ਦੀ ਓਪਨਿੰਗ ਕੀਤੀ। ਸਾਰੇ ਲੋਕ ਤਾੜੀਆਂ ਵਜਾ ਰਹੇ ਸਨ ਅਤੇ ਪੂਰਾ ਹਾਲ ਤਾੜੀਆਂ ਦੀ ਆਵਾਜ਼ ਨਾਲ ਗੂੰਜ ਉੱਠਿਆ। ਚਾਰੇ ਪਾਸਿਆਂ ਤੋਂ ਵਧਾਈਆਂ ਮਿਲ ਰਹੀਆਂ ਸੀ। ਲੋਕ ਸੁਮਿਤਰਾ ਜੀ ਦੇ ਲਈ ਖੁਸ਼ੀ ਵਿੱਚ ਨੱਚ ਰਹੇ ਸਨ, ਪਰ ਉੱਥੇ ਹੀ ਸੋਨਾਲੀ ਤੇ ਆਕਾਸ਼ ਉਦਾਸ ਮਨ ਨਾਲ ਹੱਥ ਮਲਦੇ ਹੋਏ ਇੱਕ ਕੋਨੇ ਵਿੱਚ ਖੜ੍ਹੇ ਇਹ ਸਭ ਦੇਖ ਰਹੇ ਸਨ, ਕਿਉਂਕਿ ਉਹਨਾਂ ਕੋਲ ਪਛਤਾਵੇ ਤੋਂ ਇਲਾਵਾ ਅੱਜ ਕੁਝ ਵੀ ਨਹੀਂ ਬਚਿਆ ਸੀ। ਫਿਰ ਆਕਾਸ਼ ਨੇ ਹੌਲੀ ਜਿਹੇ ਸੋਨਾਲੀ ਦੇ ਕੰਨਾਂ ਵਿੱਚ ਘੁਸਰ-ਮੁਸਰ ਕੀਤੀ ਕਿ ਦੇਖ ਸੋਨਾਲੀ, ਤੂੰ ਸ਼ਿਕਾਇਤਾਂ ਅਤੇ ਕੰਮ ਤੋਂ ਜੀਅ ਚੁਰਾਉਣ ਵਿੱਚ ਹੀ ਲੱਗੀ ਰਹੀ, ਪਰ ਭਾਬੀ ਨੇ ਦੇਖ ਮਾਂ ਦਾ ਸਹੀ ਇਸਤੇਮਾਲ ਕੀਤਾ ਹੈ। ਮੈਂ ਵੀ ਤੈਨੂੰ ਅਜਿਹਾ ਹੀ ਕੁਝ ਕਹਿ ਰਿਹਾ ਸੀ। ਸੋਨਾਲੀ ਨੇ ਕਿਹਾ, ਰਹਿਣ ਦਿਓ, ਰਹਿਣ ਦਿਓ, ਤੁਸੀਂ ਵੀ ਇਸ ਵਿੱਚ ਸ਼ਾਮਲ ਹੋ, ਸਾਰਾ ਇਲਜ਼ਾਮ ਮੇਰੀ ਇਕੱਲੀ 'ਤੇ ਨਾ ਲਾਓ, ਜੇਕਰ ਅਜਿਹਾ ਹੀ ਸੀ ਤਾਂ ਮੈਨੂੰ ਰੋਕ ਲੈਂਦੇ। ਦੋਵੇਂ ਜਾਣੇ ਚਿਹਰੇ 'ਤੇ ਝੂਠੀ ਮੁਸਕਰਾਹਟ ਦੇ ਨਾਲ ਇੱਕ ਦੂਜੇ ਨੂੰ ਤੇ ਦੋਸ਼ ਲਗਾ ਰਹੇ ਸੀ, ਪਰ ਅਬ ਪਛਤਾਏ ਕਿਆ ਹੋਤਾ ਜਬ ਚਿੜੀਆ ਚੁਗ ਗਈ ਖੇਤ। ਦੋਸਤੋ, ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।